ਮੂਰੇ ਤੇਰਾ ਪਾਪਾ ਨਾ ਮਿਲ ਜੇ ਕਿਤੇ।
ਤਾਇਆ ਜੀ, ਮੈਂ ਦੁੱਧ 'ਚ ਨੀਂਦ ਦੀਆਂ ਗੋਲੀਆਂ ਪਾ ਕੇ ਆਈ ਸੀ ਜੀ ਤਿੰਨ ਚਾਰ।
ਇੰਨੀ ਮੋਟੀ ਚਮੜੀ ਦਾ ਬੰਦਾ ਉਹ ਤਿੰਨ ਚਾਰ ਗੋਲੀਆਂ ਨਾਲ ਨਹੀਂ ਸੌਂਦਾ ਉਹ। ਆ ਤੇਰੀ ਕੁੜੀ ਆ ਜੀਤੇ ਦੇ ਮੁੰਡੇ ਨਾਲ ਵਿਆਹ ਕਰਾਉਣ ਚੱਲੀ ਆ। ਦਾਦਾ ਯਾਦ ਕਰਦਾ ਸੀ, ਤੇਰੀ ਦਾਦੀ ਨਹੀਂ ਯਾਦ ਕਰਦੀ ਤੀ ਓਏ।
ਮੈਂ ਗਾਲਾਂ ਕੱਢਣੀਆਂ ਤੈਨੂੰ।
ਆ ਤੇ ਉਹਦਾ ਹੈਂਡਲ ਜਾ ਵੀ ਮੇਰਾ ਸਾਲਾ ਉਹ ਆ ਇਹ ਜੇ ਹੁੰਦਾ ਸੀ।
ਭੈਣ ਦਾ ਯਾਰ।
ਜਦੋਂ ਆਪਾਂ ਇਹ ਨਵਾਂ ਤੌੜਾ ਲਈਏ, ਇਹਦਾ ਮਤਲਬ ਇਹੀ ਹੁੰਦਾ ਹੁੰਦਾ ਵੀ ਕੋਈ ਮਰ ਗਿਆ।
ਤੂੰ ਨਾ ਚੱਜ ਨਾਲ ਬੋਲੀ ਭੈਣ ਜਾ।
ਓਏ ਉਹ ਬੋਦਾ ਭੱਜਾ ਆਉਂਦਾ, ਉਹਨੂੰ ਬਿਠਾ ਲਗੇ। ਬੋਦਾ? ਓਹੋ, ਮੇਰਾ ਸਾਲਾ ਇੰਨਾ ਤਾਂ ਟਰਾਲੀ ਦਾ ਹੁਣ ਤੇ ਜ਼ੋਰ ਨਹੀਂ ਲੱਗਦਾ ਜਿੰਨਾ ਇਹਨੇ ਲਵਾਤਾ। ਨਾ ਮੇਰਾ ਸਾਲਾ ਆਉਂਦਾ ਕੁਛ ਨਾ ਜਾਂਦਾ। ਪਤਾ ਨਹੀਂ ਕਿਹੜੇ ਕੰਜਰ ਨੇ ਨਜ਼ਰ ਲਾਤੀ। ਚਮਚਾ ਵੀ ਮੈਂ ਤਾਂ ਬਥੇਰਾ ਲੁੱਕ ਕੇ ਖਾਨਾ। ਪਤਾ ਨਹੀਂ ਤੜਕੇ ਤੜਕੇ ਕਿਹਦਾ ਮੂੰਹ ਦੇਖਿਆ ਤੀ ਇੰਨਾ ਜ਼ੋਰ। ਉਹ ਸੱਚ ਆਪਦੇ ਹੀ ਮੂੰਹ ਦੇਖਿਆ ਤੀ, ਪਰਨਾ ਮੰਨਦਾ ਸੀ ਜਦੋਂ ਸ਼ੀਸ਼ੇ 'ਚ।
ਛੇਤੀ ਆ ਜਾ ਮਾੜਾ ਜਿਹਾ।
ਯਾਰ, ਮੇਰੇ ਤੋਂ ਨਹੀਂ ਤੁਰਿਆ ਜਾ ਰਿਹਾ ਹੈਗਾ।
ਤੈਨੂੰ ਉਦੋਂ ਤੂੰ ਐਡੇ ਐਡੇ ਸੈਂਡਲ ਪਾ ਲਏ ਆ, ਤੈਨੂੰ ਕਿਹਨੇ ਕਿਹਾ ਸੀਗਾ ਚੱਪਲਾਂ ਪਾ ਕੇ ਆਂਦੀ ਘਰੋਂ? ਦੱਸ ਛੇਤੀ ਆ, ਕੋਈ ਵੇਖ ਨਾ ਲਵੇ ਆਪਾਂ ਨੂੰ, ਆ ਜਾ।
ਚੱਲ ਛੱਡ। ਹਾਏ ਹਾਏ ਓਏ, ਮੇਰਾ ਸਾਲਾ ਬਾਹਲਾ ਜ਼ੋਰ ਲੱਗ ਗਿਆ, ਗਰਮੀ ਗਰਮੀ ਹੋ ਗਿਆ। ਓਹੋ, ਤੌਣੀਆਂ ਆ ਗਈਆਂ ਮੇਰੇ ਸਾਲੇ ਦੀਆਂ ਤੌਣੀਆਂ। ਮਾਲ ਵਧੀਆ ਨਹੀਂ ਆਉਂਦਾ ਮੇਰੇ ਸਾਲੇ, ਡੱਕੇ ਡੁੱਕੇ ਜੇ ਪਾ ਕੇ ਦੇ ਦਿੰਦੇ ਨੇਗੇ।
ਛੇਤੀ ਛੇਤੀ ਮਾੜਾ ਛੇਤੀ ਆ ਜਾ।
ਓਏ ਤੂੰ ਕਿੱਧਰ ਜੀਤੇ ਵਾਲਾ ਓਏ?
ਉਹ ਚਾਚਾ, ਮਾਸੀ ਦੀ ਕੁੜੀ ਆਈ, ਇਹਨੂੰ ਬੱਸ ਚੜਾਉਣ ਚੱਲਿਆ ਸੀਗਾ।
ਹੈਂ? ਕਿਹੜੀ ਮਾਸੀ ਦੀ ਕੁੜੀ? ਮੈਂ ਤੇਰੀ ਮਾਸੀ ਨੂੰ ਜਾਣਦਾ, ਤੇਰੀ ਮਾਸੀ ਦੇ ਸਾਰੇ ਪਰਿਵਾਰ ਨੂੰ ਜਾਣਦਾ। ਉਹਦਾ ਕੁੜੀ ਇਹ ਹੈ ਨੀ ਗੀ। ਇਹ ਕੌਣ ਹੈ ਇਹ ਓਏ?
ਉਹ ਮੇਰੀ ਮਾਸੀ ਦੀ ਗਾਂ ਮਾਸੀ ਦੀ ਕੁੜੀ ਆ।
ਅੱਛਾ, ਗਾਂ ਮਾਸੀ ਦੀ ਕੁੜੀ। ਮੈਂ ਤਾਂ ਤੁਹਾਡੀਆਂ ਸਾਰੇ ਰਿਸ਼ਤੇਦਾਰਾਂ ਦੇ ਜਾਣਾ, ਗਾਹਾਂ ਦੀ ਗਾਹਾਂ ਜਾਣਾ। ਉਹ ਤਾਂ ਕੁੜੀ ਹੈ ਨਹੀਂ, ਇਹ ਤਾਂ ਮੈਨੂੰ ਭੋਲੇ ਦੀ ਕੁੜੀ ਲੱਗਦੀ ਆ।
ਹਾਂਜੀ ਤਾਇਆ ਜੀ।
ਆਹ ਵੇ ਫੇ ਕੁੜੀ, ਤੂੰ ਇਹਦੇ ਨਾਲ ਕਿੱਧਰ ਜਾਂਦੀ ਆ?
ਅਸੀਂ ਉਹ ਜੀ ਮੇਲੇ ਤੇ ਚੱਲੇ ਸੀ ਜੀ।
ਮੇਲਾ? ਮੇਰਾ ਸਾਲਾ ਇਸ ਰੁੱਤ 'ਚ ਕਿਹੜਾ ਮੇਲਾ? ਗੱਲ ਸੁਣ ਲੈ ਕੁੜੀਏ, ਮੈਨੂੰ ਸਾਰੇ ਮੇਲਿਆਂ ਦਾ ਪਤਾ, ਹਰ ਇੱਕ ਮੇਲੇ 'ਚ ਮੈਂ ਲੰਗਰ ਛਕ ਕੇ ਆਉਣਾ। ਹੁਣ ਤਾਂ ਕੋਈ ਮੇਲਾ ਹੀ ਨਹੀਂ ਹੈਗਾ। ਸੱਚੋ ਸੱਚ ਦੱਸ ਦਿਓ ਜੀਤੇ ਵਾਲਿਆ, ਕਿੱਧਰ ਜਾਂਦੇ ਹੋ ਤੁਸੀਂ?
ਉਹ ਦੂਜਾ ਉਹ ਬਾਬਾ ਚੱਪਲ ਚੱਕ ਦੇ ਮੇਲੇ ਤੇ ਚੱਲੇ ਸੀ ਅਸੀਂ।
ਚੱਪਲ ਚੱਕ ਦਾ ਮੇਲਾ ਹਲੇ ਕਿੱਥੇ ਆ ਓਏ? ਉਹ ਤਾਂ 5-7 ਦਿਨਾਂ ਨੂੰ ਪਹਿਲੇ। ਉੱਥੇ ਜਾ ਕੇ ਕੀ ਕਰੇਗਾ ਤੂੰ?
ਤੈਨੂੰ ਬੜਾ ਪਤਾ ਚਾਚਾ।
ਮੈਂ ਤਾਂ ਮੇਲੇ ਦਾ ਲੰਗਰ ਛਕਦਾ ਰਹਿਣਾ। ਨਾਲੇ ਗੱਲ ਸੁਣ ਲੈ, ਜਿਹੜੀ ਵਿੱਚੋਂ ਗੱਲ ਆ ਮੈਨੂੰ ਉਹ ਦੱਸ, ਗੱਲ ਕੀ ਐ?
ਗੱਲ ਕੋਈ ਨਹੀਂ, ਮੇਲੇ ਤੇ ਚੱਲੇ ਬਸ, ਆ ਗਏ ਅਸੀਂ।
ਕੁੜੀਏ ਤੂੰ ਮੇਰੀ ਗੱਲ ਸੁਣ, ਮੈਂ ਭੋਲੇ ਨੂੰ ਦੱਸੂ ਵੀ ਤੂੰ ਉਹ ਜੀਤੇ ਵਾਲੇ ਨਾਲ ਜਾਂਦੀ ਸੀਗੀ। ਹਾਂ ਹਾਂ, ਦੱਸ ਗੱਲ ਕੀ ਆ ਕੁੜੀਏ, ਤੂੰ ਦੱਸੇ ਨਹੀਂ ਦੱਸਦਾ ਜੇ।
ਦੱਸ ਕੁੜੀਏ, ਗੱਲ ਕੀ ਆ?
ਕੁਛ ਨਹੀਂ ਤਾਇਆ ਜੀ, ਮੈਂ ਮੇਲੇ ਤੇ
ਅੱਛਾ, ਆਏ ਨਹੀਂ ਤੁਸੀਂ ਮੰਨਦੇ ਹੈਗੇ। ਲੈ ਮੈਂ ਖਿੱਚਦਾ ਤੁਹਾਡੀ ਫੋਟੋ, ਇਹ ਮੈਂ ਨੈਟ ਤੇ ਪਾਉਂ। ਆ ਇੱਧਰ ਕਿੱਧਰ ਕਰ ਭੁੱਲਿਆ, ਆ ਇੱਧਰ ਇੱਧਰ।
ਉਹ ਮੈਂ ਦੱਸਦਾ ਚਾਚਾ, ਦੱਸਦਾ।
ਹਾਂ, ਦੱਸ ਦੱਸ ਮੇਰਾ
ਚਾਚਾ, ਅਸੀਂ ਨਾ ਇੱਕ ਦੂਜੇ ਨੂੰ ਆਪਣਾ ਪਸੰਦ ਕਰਦੇ ਆ।
ਪਸੰਦ ਕਰਦੇ ਆ।
ਕਾਹਦਾ ਪਸੰਦ ਹੋਏ ਹੈ?
ਮਤਲਬ ਕਿਵੇਂ ਸਮਝਾਈਏ ਇਹਨੂੰ ਯਾਰ ਹੁਣ, ਮਤਲਬ
ਪਿਆਰ ਪਿਆਰ ਤਾਇਆ ਜੀ, ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਆ ਜੀ।
ਆਹ ਕੀ ਆ ਓਏ?
ਉਹ ਚਾਚਾ, ਪਿਆਰ ਕਰਦੇ ਸੀ ਇੱਕ ਦੂਜੇ ਨੂੰ।
ਪਿਆਰ ਕਰਦੇ ਹੋ। ਗੱਲ ਸੁਣੋ ਜੀਤੇ ਵਾਲਿਆ, ਪਿਆਰ ਤਾਂ ਮੈਂ ਤੇਰੀ ਮਾਂ ਨੂੰ ਵੀ ਬਥੇਰਾ ਕਰਦਾ, ਮੈਂ ਤਾਂ ਕਦੇ ਬੈਗ ਚੱਕ ਕੇ ਮੇਲੇ ਤੇ ਲੈ ਕੇ ਨਹੀਂ ਗਿਆ ਤੇਰੀ ਮਾਂ ਨੂੰ। ਗੱਲ ਦੱਸ ਦੇ ਵਿੱਚੋਂ ਕੀ ਆ ਗਈ, ਤੂੰ ਦੱਸ ਕੁੜੀਏ ਗੱਲ ਕੀ ਆ?
ਤਾਇਆ ਜੀ, ਤੁਸੀਂ ਮੇਰੇ ਬਾਪੂ ਨੂੰ ਨਾ ਦੱਸਿਓ, ਅਸੀਂ ਨਾ ਵਿਆਹ ਕਰਾਉਣਾ ਸੀ।
ਵਿਆਹ ਕਰਾਉਣਾ?
ਮੇਰਾ ਬਾਪੂ ਨਹੀਂ ਮੰਨਦਾ ਜੀ।
ਅੱਛਾ, ਵਿਆਹ ਕਰਾਉਣਾ, ਠੀਕ ਆ ਭਾਈ ਜੀ, ਸਦਕੇ ਵਿਆਹ ਕਰਾਓ। ਪਰ ਮੇਰੀ ਇੱਕ ਗੱਲ ਸੁਣ ਲੈ ਕੁੜੀਏ, ਧਿਆਨ ਰੱਖੀ, ਮੂਰੇ ਤੇਰਾ ਪਾਪਾ ਨਾ ਮਿਲ ਜੇ ਕਿਤੇ।
ਉਹ ਚਾਚਾ, ਉਹਦੀ ਟੈਨਸ਼ਨ ਨਾ ਲੈ, ਉਹ ਨਹੀਂ ਮਿਲਦਾ।
ਉਹ ਕਿਉਂ ਨਹੀਂ ਮਿਲਦਾ ਓਏ?
ਤਾਇਆ ਜੀ, ਮੈਂ ਦੁੱਧ 'ਚ ਨੀਂਦ ਦੀਆਂ ਗੋਲੀਆਂ ਪਾ ਕੇ ਆਈ ਸੀ ਜੀ ਤਿੰਨ ਚਾਰ, ਉਹ ਨਹੀਂ ਉੱਠਦਾ।
ਨੀਂਦ ਦੀਆਂ ਗੋਲੀਆਂ ਕਿੰਨੀਆਂ?
ਤਿੰਨ ਚਾਰ ਤਾਇਆ ਜੀ।
ਉਹ ਖਲੀ ਜਿੱਡਾ ਕੱਦ ਆ ਉਹਦਾ, ਇੰਨੀ ਮੋਟੀ ਚਮੜੀ ਦਾ ਬੰਦਾ ਉਹ ਤਿੰਨ ਚਾਰ ਗੋਲੀਆਂ ਨਾਲ ਨਹੀਂ ਸੌਂਦਾ ਉਹ। ਉਹਨੂੰ ਤਾਂ ਘੱਟੋ ਘੱਟ 60-70 ਗੋਲੀਆਂ ਪਾਉਣੀਆਂ ਤੇ ਫੇਰ ਸੌਂਦਾ ਉਹ।
ਚੱਲ ਕੋਈ ਨਹੀਂ ਚਾਚਾ, ਅਸੀਂ ਨਾ ਲੇਟ ਹੋਈ ਜਾਂਦੇ ਆ, ਅਸੀਂ ਚੱਲਦੇ ਆ, ਠੀਕ ਆ?
ਪਰ ਤੁਸੀਂ ਬਾਪੂ ਨੂੰ ਨਾ ਦੱਸਿਓ ਜੀ।
ਨਾ ਨਾ, ਬਚ ਕੇ ਜਾਇਓ, ਮਿਲ ਨਾ ਜਾਵੇ ਮੂਰੇ।
ਹਾਂ ਠੀਕ ਆ ਚਾਚਾ।
ਚੱਲ ਠੀਕ ਆ। ਮੇਰੇ ਸਾਲਾ ਦਾ ਦੱਸ ਕਿਹੋ ਜਿਹਾ ਯੁੱਗ ਆ ਗਿਆ ਓਏ। ਹੈਂ, ਇੱਥੇ ਇੰਨੀਆਂ ਤੀਆਂ ਮੇਰੇ ਨਾਲ, ਮੈਨੂੰ ਤਾਂ ਕਿਸੇ ਨੇ ਨਹੀਂ ਕਿਹਾ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ।
ਇਹ ਕਾਲੀ ਜੀ ਵਾਲਾ ਕਿੱਥੋਂ ਮਿਲ ਗਿਆ? ਉਹ ਇਹਦੀ ਤਾਂ ਹਰ ਆਖੀ ਗੱਲ ਪੂਰੀ ਹੋ ਜਾਂਦੀ ਆ, ਇਹ ਜਿਹੜਾ ਕੁਝ ਕਹਿੰਦਾ ਉਹ ਹੋ ਜਾਂਦਾ। ਤੂੰ ਰੱਬ ਦਾ ਨਾਂ ਲੈ, ਤੇਰਾ ਪਾਪਾ ਨਾ ਮਿਲ ਜਾ ਆਪਾਂ ਨੂੰ ਅੱਗੇ।
ਉਹ ਨਹੀਂ ਮਿਲਦਾ ਯਾਰ, ਮੈਂ ਗੋਲੀਆਂ ਪਾ ਕੇ ਆਈ ਹਾਂ, ਐਵੇਂ ਕਿਵੇਂ ਮਿਲ ਜੂ? ਉਹ ਨਹੀਂ ਉੱਠਦਾ ਹੁਣ।
ਚੱਲ ਛੇਤੀ ਆ।
ਤੇਰੀ ਮੰਮੀ ਨੂੰ ਸੱਚੀ ਪਿਆਰ ਕਰਦਾ?
ਓਏ ਐਵੇਂ ਇਹ ਤਾਂ ਕੁੱਤਾ ਹੈਗਾ, ਇਹ ਜਣੀ ਖਣੀ ਨੂੰ ਕਹਿੰਦਾ, ਸਾਰੀਆਂ ਬੁੜੀਆਂ ਨਾਲ ਹੀ ਕਰਦਾ ਇਹ।
ਅੱਛਾ।
ਵੈਸੇ ਮੇਰੀ ਮੰਮੀ ਸੋਹਣੀ ਬਹੁਤ ਆ, ਨੀਰੂ ਬਾਈ ਉਹਨੂੰ ਪਿੱਛੇ ਸੱਟਦੀ ਆ। ਚਲਾ ਫਟਾਫਟ ਆ ਜਾ।
ਹਾਂ, ਤਾਂ ਹੀ ਇਹੋ ਜਿਹਾ ਪਸੰਦ ਕੀਤਾ, ਜਿਵੇਂ ਦੁੱਧ 'ਚ ਮੱਖੀ ਹੁੰਦੀ ਆ।
ਹਾਂ।
ਕੁੜੇ ਜੀਤੀ, ਤੂੰ ਨਾ ਤੂੰ ਮੁੰਡੇ ਨੂੰ ਐ ਕਾਹਤੋਂ ਫੜਿਆ ਹੈ? ਨਾ ਤੂੰ ਚੱਲੀ ਕਿੱਥੇ ਆ?
ਡੈਡੀ ਜੀ, ਅਬ ਅੰਕਲ, ਡੈਡੀ,
ਉਹ ਬੈਗ ਫੜੀ ਫਿਰਦਾ ਮੁੰਡਾ।
ਡੈਡੀ, ਮੈਂ
ਬਾਪੂ ਜੀ,
ਉਹ ਕੁੜੀਏ, ਤੇਰਾ ਮੈਂ ਡੈਡੀ ਲੱਗਦਾ ਤੇ ਤੇਰਾ ਮੈਂ ਅੰਕਲ ਲੱਗਦਾ, ਤੇ ਉਲਟ ਪੁਲਟ ਬੋਲੀ ਜਾਂਦੇ, ਮੈਨੂੰ ਕਨਫਿਊਜ਼ ਕੀਤਾ ਤੁਸੀਂ।
ਉਹ ਚਾਚਾ,
ਡੈਡੀ ਜੀ, ਅਬ
ਉਹ ਬੋਲੋ ਮਰੋ, ਕਿੱਥੇ ਚੱਲੇ ਆ? ਡੈਡੀ ਜੀ ਡੈਡੀ ਜੀ ਲਾਈ ਆ।
ਤੂੰ ਦੱਸ।
ਉਹ ਕੁਛ ਤਾਂ ਬੋਲੋ।
ਉਹ ਭੋਲਿਆ, ਇਹ ਕੀ ਬੋਲਣਗੇ? ਮੈਂ ਦੱਸਦਾ ਕਿੱਥੇ ਚੱਲੇ ਨੇ। ਆ ਤੇਰੀ ਕੁੜੀ ਆ ਜੀਤੇ ਦੇ ਮੁੰਡੇ ਨਾਲ ਵਿਆਹ ਕਰਾਉਣ ਚੱਲੀ ਆ। ਹਾਂ, ਨਾਲੇ ਮੇਰੀ ਗੱਲ ਸੁਣ ਲੈ, ਹੁਣ ਦਾੜੀ ਨਾ ਕਾਲੀ ਕਰ, ਮੂੰਹ ਹੀ ਕਾਲਾ ਕਰ ਲਈ। ਮੂੰਹ ਕਾਲਾ ਕਰਾ ਰਹੀ ਆ ਤੇਰਾ। ਤੂੰ ਤਾਂ ਪਿੰਡ 'ਚ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ। ਉਹ ਡੁੱਬ ਕੇ ਮਰ ਜਾ, ਤੇਰੀ ਕੁੜੀ ਇਹਦੇ ਨਾਲ ਵਿਆਹ ਕਰਾਉਣ ਚੱਲੀ ਆ।
ਓਏ
ਡੈਡੀ ਜੀ, ਰਾਤ ਤੁਸੀਂ ਦੁੱਧ ਨਹੀਂ ਪੀਤਾ?
ਦੁੱਧ ਮੈਂ ਕਾਹਨੂੰ ਪੀਣਾ ਸੀ, ਉਹਦਾ ਬਿੱਲੀ ਮੂੰਹ ਲਾ ਗਈ। ਉਹ ਸਵੇਰ ਦੀ ਮੈਂ ਠੁੱਡੇ ਮਾਰੀ ਐ ਨਾ, ਉੱਠਦੀ ਮਰਦੀ ਨਹੀਂ ਪਈ।
ਉੱਠੂ ਕਿੱਥੇ? ਗੋਲੀਆਂ ਵਾਲਾ ਦੁੱਧ ਪਾਇਆ ਤੀ ਇਹਨੇ, ਗੋਲੀਆਂ ਪਾਈਆਂ ਤੇ ਦੁੱਧ 'ਚ। ਬਿੱਲੀ ਐ ਨਹੀਂ ਪਤਾ ਹੁਣ ਨੂੰ ਮਰ ਗਈ ਹੋਵੇ। ਇਹ ਤਾਂ ਸ਼ੁਕਰ ਐ ਬਿੱਲੀ ਮਰ ਗਈ, ਤੂੰ ਨਾ ਮਰ ਗਿਆ।
ਕੁੜੀਏ, ਤੂੰ ਮੈਨੂੰ ਗੋਲੀਆਂ ਪਾਈਆਂ?
ਨਹੀਂ ਡੈਡੀ ਜੀ।
ਉਹ ਵਿਚਲੀ ਗੱਲ ਦੱਸ ਪੁੱਤ, ਹੈ ਕਿ ਮੈਨੂੰ ਹਜੇ ਵੀ ਸਮਝ ਨਹੀਂ ਆਉਂਦੀ ਪਈ। ਤੂੰ ਘਰ ਛੱਡ ਕੇ ਚੱਲੀ ਐ ਆ ਕੀ ਆਂਦਾ ਕਾਲੇ ਮੂੰਹ ਵਾਲਾ?
ਉਹ ਤੇਰਾ ਐਡਾ ਪਥਾੜਾ, ਐਡਾ ਵੱਡਾ ਤੇਰਾ ਕੱਦ, 20 ਵਾਰੀ ਤੈਨੂੰ ਦੱਸਤਾ ਵੀ ਤੇਰੀ ਕੁੜੀ ਆ ਜੀਤੇ ਦੇ ਮੁੰਡੇ ਨਾਲ ਵਿਆਹ ਕਰਾਉਣ ਚੱਲੀ ਆ ਭੱਜ ਕੇ।
ਉਹ ਚਾਚਾ, ਅਸੀਂ ਤਾਂ ਮੇਲੇ ਤੇ ਚੱਲੇ ਆ ਯਾਰ। ਹਾਂ,
ਕਿਹੜਾ ਮੇਲਾ? ਕਿੱਥੇ ਲੱਗਾ ਹੈ ਮੇਲਾ, ਦੱਸੀ ਓਏ।
ਨਾ ਮੇਲੇ ਜਾਣਾ, ਤੂੰ ਹੁੰਨਾ ਕੌਣ ਆ ਸਾਡੀ ਕੁੜੀ ਨੂੰ?
ਹਾਂ।
ਅਸੀਂ ਇਕੱਠੇ ਪੜ੍ਹਦੇ ਆ।
ਨਾ ਜੇ ਇਕੱਠੇ ਪੜਦੇ ਆ ਤਾਂ ਤੂੰ ਇਹਨੂੰ ਮੇਲਿਆਂ ਦਾ ਘਮਾਏਗਾ? ਧੀਏ, ਤੂੰ ਮੈਨੂੰ ਪਲ 'ਚ ਹੀ ਬਗਾਨਾ ਕਰਤਾ। ਉਹ ਜੀਤੇ ਵਾਲਿਆ, ਉਹ ਪੁੱਤ ਕੋਈ ਤਾਂ ਸ਼ਰਮ ਕਰਦਾ, ਉਹ ਤਾਂ ਵਿਚਾਰੀ ਹੈ ਹੀ ਨਿਆਣੀ, ਤੇ ਤੂੰ ਕੀ ਸੋਚਿਆ?
ਓਏ, ਤੈਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ? ਇਹਨੂੰ ਪੁੱਤ ਪੁੱਤ ਆਖੀ ਜਾਨਾ। ਆ ਫੜ ਜੁੱਤੀ ਹੈ, ਕੁੜੀ ਨਾਲ ਵਿਆਹ ਕਰਾ ਰਿਹਾ, ਸੱਟ ਲਾਗਾ।
ਖੜ ਮੇਰਾ ਸਾਲਾ।
ਦੇਖਦਾ ਕੀ ਆ? ਹਾਂ, ਲਾ ਲਾ, ਤੇਰਾ ਸਾਲਾ ਵਿਆਹ ਕਰਾਉਣਾ। ਸਿੱਟ ਸਿੱਟ, ਖਿੱਚ ਖਿੱਚ, ਥੱਲੇ ਖਿੱਚ। ਜਾਂਦਾ ਕਿੱਥੇ ਆ? ਦੇਖ, ਵਿਆਹ ਕਰਾਊਗਾ ਇਹ।
ਪਤਾ ਨਹੀਂ।
ਕਿਉਂ, ਕਿਹੜੀ ਬਹਿਸ ਕਰੇਗਾ?
ਧੰਨਵਾਦ ਤੇਰਾ ਯਾਰ, ਭਾਵੇਂ ਤੈਨੂੰ ਪਿੰਡ ਕਾਲੇ ਮੂੰਹ ਵਾਲੇ ਕਹਿੰਦਾ, ਪਰ ਅੱਜ ਨਾ ਧਰਮੀ ਗੱਲ, ਤੂੰ ਮੇਰਾ ਮੂੰਹ ਕਾਲਾ ਹੋਣੋਂ ਬਚਾ ਲਿਆ। ਧੰਨਵਾਦ ਤੇਰਾ ਭਰਾਵਾ, ਧੰਨਵਾਦ।
ਇਹਦਾ ਲੋਕ ਮੇਰੇ ਸਾਲੇ ਨੇਗੇ ਪੂਰੇ, ਉਹੀ ਮੱਚਦੇ ਨੇ ਜਿਹੜੇ ਮੇਰੇ ਤੇ, ਪਰ ਕੰਮ ਤਾਂ ਮੈਂ ਚੰਗੀ ਹੀ ਕਰਦਾ। ਆ ਜ਼ਬਾਨ ਹੀ ਮੇਰੇ ਸਾਲ ਦੀ ਪੁੱਠਾ ਕਰਾ ਦਿੰਦੀ ਆ ਇਹ।
ਪਰ ਮੈਨੂੰ ਅੱਜ ਸਿੱਧੀ ਪੈ ਗਈ ਪੋਤਾ ਸਿਆ, ਤੂੰ ਮੇਰੀ ਇੱਜ਼ਤ ਰੱਖ ਲਈ ਮੇਰੇ ਭਰਾਵਾ।
ਚੱਲ ਕੋਈ ਨਾ, ਲੈ ਜਾ ਇਹਨੂੰ ਕੁੜੀ ਨੂੰ ਘਰੇ।
ਚੱਲ ਨੀ ਕੁੜੀਏ,
ਹਾਂ, ਆ ਬੈਗ ਤਾਂ ਲੈ ਜਾ। ਹਾਂ, ਓਏ ਪਾਲੇ, ਆ ਚੱਪਲਾਂ ਵੀ ਲੈ ਜਾ ਤੇਰੀਆਂ। ਹਾਂ, ਲੈ ਜਾ ਲੈ ਜਾ।
ਤੈਨੂੰ ਤਾਂ ਮੈਂ ਘਰ ਜਾ ਕੇ ਗੱਲ ਕਰਨਾ ਤੇਰੇ ਨਾਲ ਤਾਂ ਮੈਂ।
ਮੇਰੇ ਸਾਲੇ ਲੋਕ ਹੈ, ਦੇਖ ਲੈ, ਅੱਜ ਆਇਆ ਨਾ ਬੋਤੀ ਖਾਨੀ ਉੱਠਦੇ ਖਾਨੀ ਬੋਤੇ ਪਹਾੜ ਦੇ ਥੱਲੇ ਹੈ। ਸੱਚੀ ਗੱਲ ਹੈਗੀ ਇਹ ਹੈ। ਆ ਮੇਰਾ ਸਾਲਾ ਚੱਪਲਾਂ ਵੀ ਇੱਥੇ ਹੀ ਛੱਡ ਗਿਆ ਹੈ। ਉਹ ਯਾਰ ਕਮਾਲ ਦੀ ਗੱਲ ਆ, ਮੈਂ ਤਾਂ ਹੱਥ ਧੋਣੀ ਭੁੱਲ ਗਿਆ ਤੀ। ਮੇਰਾ ਸਾਲਾ ਪਤਾ ਨਹੀਂ ਕੀ ਰੱਬ ਨੇ ਲਿਖਿਆ, ਕੋਈ ਚੰਗੀ ਗੱਲ ਕਹਾਂ ਮੇਰਾ ਸਾਲਿਆਂ ਦੀ ਆਹ ਜ਼ਬਾਨ ਉਹੀ ਮਾੜੀ ਕਰ ਦਿੰਦੀ ਐ, ਕਿਤੇ ਕਿਤੇ ਚੰਗੀ ਵੀ ਕਰ। ਰੱਬਾ, ਤੇਰਾ ਮੈਂ ਕੀ ਮਾੜਾ ਕਰਤਾ ਜਿਹੜੀ ਆਹ ਜ਼ਬਾਨ ਦੇਤੀ ਹੈ?
ਰੁਕ ਰੁਕੀ ਤਾਇਆ।
ਕਿਹਦੇ ਵਾਲਾ ਤੂੰ ਓਏ?
ਹਾਂਜੀ।
ਕਿਹਦੇ ਵਾਲਾ ਤੂੰ?
ਮੈਂ
ਹੈਂ, ਅੱਛਾ ਹਾਂ, ਦੱਸ ਕੀ ਕੰਮ ਆ?
ਉਹ ਮੇਰਾ ਦਾਦਾ ਯਾਦ ਕਰਦਾ ਸੀ ਤੈਨੂੰ।
ਦਾਦਾ ਯਾਦ ਕਰਦਾ ਸੀ? ਤੇਰੀ ਦਾਦੀ ਨਹੀਂ ਯਾਦ ਕਰਦੀ ਤੀ ਓਏ।
ਮੈਂ ਗਾਲਾਂ ਕੱਢਣੀਆਂ ਤੈਨੂੰ।
ਉਹ ਤਾਂ ਊਂ ਮਖੌਲ ਕਰਦਾ ਪੁੱਤ ਮੈਂ ਤੈਨੂੰ। ਗਾਲਾਂ ਗਾਲਾਂ ਕਾਹਦੇ ਵਾਸਤੇ ਕੱਢਣੀਆਂ ਨੇ? ਕੀ ਹੋ ਗਿਆ ਤੇਰੇ ਦਾਦੇ ਨੂੰ?
ਉਹਦੀਆਂ ਲੱਤਾਂ ਪੀੜ ਹੁੰਦੀਆਂ ਸੀ, ਤੈਨੂੰ ਲੈ ਕੇ ਜਾਣਾ ਸੀ, ਉਹ ਕਹਿੰਦੇ ਤਾਏ ਤੋਂ ਮਨਵਾਉਂਗਾ।
ਅੱਛਾ ਅੱਛਾ, ਮੈਂ ਹੀ ਮਲੂ ਉਹਦੀਆਂ ਲੱਤਾਂ ਫਿਰ।
ਅੱਛਾ।
ਫਿਰ ਚੱਲ ਮੈਨੂੰ ਆਹ ਸਾਈਕਲ ਦੀ ਬਿਠਾ ਕੇ ਲੈ ਚੱਲ ਪੁੱਤ ਉੱਥੇ ਤੱਕ, ਘਰ ਤੱਕ।
ਚੱਲ ਬਹਿ ਜਾ।
ਹੈਂ, ਉਹ ਇਹ ਕਿੱਥੋਂ ਲਿਆਂਦਾ ਇਹ ਇੰਨਾ ਵਧੀਆ ਸਾਈਕਲ ਹੈ?
ਬਹਿ।
ਉਹ ਦੇਖ ਕਿੰਨਾ ਸੋਹਣਾ ਹੈ, ਤਾਕੜਾ ਇਹਦਾ ਸਾਈਕਲ।
ਜੀਰੇ ਤੋਂ ਲਿਆਇਆ, ਮੇਰਾ ਦਾਦਾ ਦਵਾ ਕੇ ਲੈ ਕੇ ਆਇਆ ਸੀ।
ਅੱਛਾ ਅੱਛਾ, ਆਹੋ ਪੈਨਸ਼ਨ ਮਿਲਦੀ ਆ, ਐਂ ਖਾ ਲਓ ਮੇਰੇ ਸਾਲਿਓ। ਹਾਂ, ਸਾਈਕਲ ਵਧੀਆ ਤੇਰਾ ਇਹ ਹੈ, ਕਮਾਲ ਦੀ ਗੱਲ ਆ, ਕਿੰਨਾ ਸੋਹਣਾ। ਇੱਕ ਗੱਲ ਆ ਪੁੱਤਾ, ਸਾਡੇ ਵਾਰੀ ਨਹੀਂ ਇਹੋ ਜਿਹੇ ਸਾਈਕਲ ਹੁੰਦੇ ਸੀ। ਦੇਖੀ ਤੇਰਾ ਸਾਈਕਲ ਕਿੰਨਾ ਵਧੀਆ, ਦੇਖੀ ਹੈਂਡਲ ਜਮੀ ਐ ਨਾ ਬਾਂਹ ਵਾਂਗੂ ਜਮੀ ਸਿੱਧਾ ਹੈਗਾ। ਸਾਡੇ ਵਾਰੀ ਨਹੀਂ ਆਏ ਹੁੰਦੇ ਸੀ ਪੁੱਤ ਸਾਈਕਲ, ਸਾਡੇ ਵਾਰੀ ਤਾਂ ਵੱਡਾ ਸਾਰਾ ਸਾਈਕਲ ਹੁੰਦੀ ਕਾਠੀ ਵਾਲਾ, ਤੇ ਉਹਦਾ ਹੈਂਡਲ ਜਿਹਾ ਵੀ ਮੇਰਾ ਸਾਲਾ ਉਹ ਹਾਂ ਇਹ ਜੇ ਹੁੰਦਾ ਸੀ।
ਕੀੜੇ ਪੈਣ ਤੈਨੂੰ ਕਾਲੇ ਮੂੰਹ ਵਾਲਾ, ਸਾਈਕਲ ਤੋੜਤਾ ਮੇਰਾ ਕਾਲੇ ਬਥੌੜੇ ਵਾਲਾ ਭੈਣ ਦਾ ਯਾਰ। ਰੱਬ ਜਿਵੇਂ ਮੇਰਾ ਸਾਈਕਲ ਟੁੱਟਾ, ਰੱਬ ਇਹਦੀਆਂ ਲੱਤਾਂ ਹੀ ਤੋੜੇ।
ਹੋ ਆ ਇੱਧਰ ਬੱਚਾ ਹੈ। ਹਾਂ ਦੱਸ।
ਕਿਵੇਂ ਆ?
ਵਧੀਆ।
ਆਹਾ ਓਏ, ਆਹ ਕੀ ਰੱਖ ਰੱਖੇ ਨੇ?
ਓਏ ਚਿੱਬੜਾ, ਇਹ ਸੁਕਾਉਣ ਵਾਸਤੇ ਰੱਖੇ ਆ। ਸਿਆਲ 'ਚ ਨਾ ਇਹਦੀ ਚਟਨੀ ਬਣਾਵਾਂਗੇ।
ਅੱਛਾ ਅੱਛਾ, ਚਟਨੀ ਬਣਾਉਂਗੇ, ਵਧੀਆ ਨੇ ਇਹ ਤਾਂ। ਊਂ ਖਰਾਬ ਹੋ ਜਾਣਗੇ ਹੈ ਹੁੰਦੇ ਨੀ?
ਹਾਂ ਹਾਂ ਠੀਕ ਆ। ਨਹੀਂ ਨਹੀਂ, ਸਿਆਲ 'ਚ ਨਹੀਂ ਹੁੰਦੇ।
ਅੱਛਾ ਅੱਛਾ, ਚਲ ਠੀਕ ਆ, ਵਧੀਆ ਗੱਲ ਆ।
ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਇਆ।
ਪੜ੍ਹਦੀ ਆ ਕੁੜੀ ਇਹ?
ਆਹੋ ਪੜ੍ਹਦੀ ਆ।
ਹੁਣ ਤਾਂ ਨਹੀਂ ਭੱਜੀ ਫਿਰ ਕਿਸੇ ਨਾਲ?
ਸ਼ੁਭ ਸ਼ੁਭ ਬੋਲ। ਉਹ ਤਾਂ ਬੱਚੇ ਨੇ ਮੈਂ ਕਿਹਾ ਗਲਤੀ ਕਰ ਲਈ ਥੋੜੀ ਬਹੁਤੀ, ਤੂੰ ਜਾਣਦਾ ਜ਼ਬਾਨ ਤੇਰੀ ਕਾਲੀ ਆ, ਰੱਬ ਦਾ ਵਾਸਤਾ, ਉਹ ਪ੍ਰਸ਼ੰਸਾ ਦੇ ਭੁੱਖਿਆ। ਕਿੰਨੀ ਵਾਰ ਤੇਰਾ ਧੰਨਵਾਦ ਕਰਾਂ? ਧੰਨਵਾਦ।
ਨਹੀਂ, ਉਹ ਨਹੀਂ ਗੱਲ ਕਰਦਾ, ਕਈ ਵਾਰੀ ਜਵਾਕ ਬਾਅਦ ਚ ਰਾਏ ਬਣਾ ਲੈਂਦਾ ਵੀ ਮੈਂ ਹੋਰ ਕਿਸੇ ਨਾਲ ਭੱਜਾਂ ਜੀ ਉਹਦੇ ਨਾਲ।
ਉਹ ਭਰਾਵਾ ਸ਼ੁਭ ਸ਼ੁਭ ਬੋਲ।
ਚਲੋ ਉਹ ਤਾਂ ਠੀਕ ਆ ਫਿਰ। ਉਹ ਤੇ ਉਹਦਾ ਪਤਾ ਲੈਣ ਜਾਣ ਦੀ ਹਸਪਤਾਲ ਚ ਸੁਖਮਣੀ ਚ ਖਾਨੀ ਕਿਹੜੇ ਚ ਦਾਖਲ ਕਰਿਆ ਹੈ?
ਆਹੋ ਚੌਧਰੀਆਂ ਦਾ ਬਾਪੂ ਸੁਖਮਨੀ ਚ।
ਹਾਂ ਹਾਂ ਹਾਂ, ਉਹ ਐਂ ਕਹਿੰਦੀ ਮੈਂ ਵੀ ਆਪਾਂ ਇਕੱਠੇ ਵਗ ਚੱਲਾਂਗੇ ਫਿਰ।
ਹਾਂ ਜਾਣਾ ਜਾਣਾ। ਉਹ ਨਹੀਂ ਭਰਾਵਾ, ਆਪਣਾ ਸੂਤ ਨਹੀਂ ਹੋਣਾ, ਮੈਨੂੰ ਸ਼ਹਿਰ ਕੰਮ ਆ ਤੇ ਮੈਂ ਪਰਾਂ ਹੀ ਪਰਾਂ ਨਿਕਲ ਜਾਣਾ।
ਕਿਆ? ਅੱਛਾ, ਫਿਰ ਆਪਾਂ ਮੈਨੂੰ ਐਂ ਤੇ ਮੈਂ ਤੁਹਾਡੇ ਨਾਲ ਵਗ ਚੱਲਾਂਗੇ ਭੋਲਿਆ।
ਤੂੰ ਆਪਦਾ ਵੇਖ ਲੈ। ਨਹੀਂ ਨਹੀਂ ਕੋਈ, ਤੂੰ ਆਪਦਾ ਵੇਖ ਲੈ, ਆਪਾਂ ਨਹੀਂ ਜਾਣਾ, ਮੈਂ ਤਾਂ ਇਕੱਲੇ ਜਾਣਾ।
ਚਲ ਫਿਰ ਤੇਰੀ ਮਰਜ਼ੀ ਆ। ਇਹਦਾ ਕੁੜੀ ਦਾ ਖਿਆਲ ਰੱਖੀ, ਐ ਨਹੀਂ ਪਤਾ ਕਿਹਦੇ ਨਾਲ ਭਾਜੇ
ਉਹ ਹੱਥ ਹੀ ਜੋੜੇ ਬਸ, ਚੁੱਪ ਕਰ ਜਾ ਹੁਣ।
ਹੈ
ਜਾ ਜਾ ਤੂੰ ਜਾ।
ਨਾ। ਜੇ ਕਦੇ ਐ ਰਾਏ ਰੂ ਵੀ ਕਰੇ ਵੀ ਮੈਂ ਜਾਣਾ ਕਿਸੇ ਹੋਰ ਨਾਲ, ਤੂੰ ਇੱਕ ਵਾਰੀ ਮੈਨੂੰ ਜ਼ਰੂਰ ਦੱਸ ਦੀ। ਫਿਰ ਮੈਂ ਤਾਂ ਫਿਰਦਾ ਰਹਿਣਾ ਨਾ ਉਰਾਂ ਪਰਾਂ, ਫਿਰ ਮੈਂ ਉਹਦੀ ਫੜ ਲਿਆਊਂ ਜਿਵੇਂ ਪਹਿਲਾਂ ਫੜ ਲਈ ਤੀ। ਹੈ ਹੈ, ਚੱਲ ਠੀਕ ਆ, ਫਿਰ ਮੈਂ ਵੀ ਦੇਖਦਾ ਕਾਸੇ ਤੇ ਵਗੇ ਹੀ ਜਾਵਾਂਗੇ।
ਠੀਕ ਹੈ ਜੀ, ਧੰਨਵਾਦ।
ਆਹੋ, ਨਾਲੇ ਮੇਰੀ ਯਾਦ ਰੱਖੀ ਗੱਲ, ਕੁੜੀ ਤੈਨੂੰ ਕੋਈ ਵੀ ਚੀਜ਼ ਬਣਾ ਕੇ ਦਵੇ, ਪੀ ਨਾ, ਐ ਨਹੀਂ ਪਤਾ ਫੇਰ ਨੀਂਦ ਦੀਆਂ ਗੋਲੀਆਂ ਪਾ ਦੇ।
ਜਾ ਬਾਬਾ, ਰੱਬ ਦਾ ਵਾਸਤਾ, ਜਾ।
ਨਹੀਂ, ਉਹ ਖਿਆਲ ਰੱਖੀ।
ਸਾਲਾ ਕਾਲੇ ਮੂੰਹ ਵਾਲਾ। ਲੈ ਆ ਮੰਜਾ ਵੀ ਇੱਥੇ ਹੀ ਪਿਆ। ਇਹ ਜਵਾਜ ਵੀ ਕਿਸੇ ਕੰਮ ਦੇ ਨਹੀਂ, ਸਾਰੇ ਕੰਮ ਮੈਂ ਹੀ ਕਰਨੇ ਕਰਦੇ, ਪਤਾ ਚੱਕ ਕੇ ਪਾਸੇ ਰੱਖ ਦੇ।
ਤਾਇਆ, ਬਾਪੂ ਨੇ ਭੇਜਿਆ ਸੀ, ਕਹਿੰਦਾ ਚੌਧਰੀਆਂ ਦਾ ਬੁੜਾ ਬਿਮਾਰ ਆ ਤੇ ਉਹਦਾ ਪਤਾ ਲੈ ਕੇ ਆਉਣਾ ਆਪਾਂ।
ਹਾਂ। ਆਹੋ ਆਹੋ।
ਤੇ ਬਾਪੂ ਕਹਿੰਦਾ ਸੀ ਕਿ ਆਟੋ ਕਰਾ ਲੈਨੇ ਆਪਾਂ ਪ੍ਰਤਾਪ ਦਾ, ਤੇ ਉਹਨਾਂ ਤੇ ਇਕੱਠੇ ਚੱਲ ਜਾਣੇ, ਵੱਖੋ ਵੱਖ ਜਾਣ ਨਾਲੋਂ, ਨਾਲੇ ਕਿਰਾਇਆ ਬਚ ਜਾਊਗਾ।
ਅੱਛਾ, ਆਹੋ, ਗੱਲ ਤਾਂ ਠੀਕ ਹੈ ਵੈਸੇ,
ਹਾਂ, ਤੇ ਤੂੰ ਐਦਾਂ ਕਰ, ਤੂੰ ਨਾ ਪ੍ਰਤਾਪ ਕੋਲੋਂ ਪਤਾ ਕਰ ਆ ਕਿ ਉਹ ਜਾਵੇਗਾ ਜਾਂ ਨਹੀਂ।
ਗੱਲ ਤਾਂ ਠੀਕ ਹੈ ਵੈਸੇ।
ਹਾਂ ਹਾਂ, ਚੱਲ ਠੀਕ ਤਾਇਆ, ਹੁਣੇ ਜਾ ਆਈ।
ਚੱਲ ਮੈਂ ਜਾਣਾ, ਕਰਦਾ ਪਤਾ। ਕੋਈ ਨਹੀਂ, ਜਾਣਾ ਜਾਣਾ, ਹੁਣੇ ਜਾਣਾ ਮੈਂ।
ਹਾਂ।
ਉਹ ਬੂਟਿਆ, ਤੌੜਾ ਚੱਕਿਆ, ਕੋਈ ਮਰ ਗਿਆ?
ਹਾਂਜੀ। ਉਹ ਭੈਣ ਦੇਣੇ ਦਾ ਕੋਈ ਚੱਜ ਦੀ ਗੱਲ ਕਰ ਲਿਆ ਕਰ, ਤੇਰੇ ਮੂੰਹੋਂ ਚੱਜ ਦੀ ਗੱਲ ਨਾ ਕਿਤੇ ਨਿਕਲੀ।
ਉਹ ਨਹੀਂ, ਮੈਨੂੰ ਤਾਂ ਐਂ ਤੀ ਵੀ ਨਵਾਂ ਤੌੜਾ ਚੱਕੀ ਜਾਂਦਾ ਵੀ ਕੋਈ ਮਰ ਗਿਆ ਹੋਊ।
ਉਹ ਖੇਤ ਨਹੀਂ ਜਾ ਸਕਦੇ ਅਸੀਂ? ਉੱਥੇ ਖੇਤ ਮੋਟਰ ਤੇ ਪਾਣੀ ਭਰ ਕੇ ਰੱਖਾਂਗੇ ਪਾਣੀ, ਉੱਥੇ ਬੱਚੇ 'ਚ ਪਾਣੀ ਗੰਦਾ ਤੇ ਕੁੱਤੇ ਕੱਤੇ ਪੀ ਜਾਂਦੇ, ਉੱਥੇ ਪੀ ਲਈਦਾ ਹੈ। ਤੂੰ ਗਲਤ ਬੋਲਦਾ, ਤੈਨੂੰ ਅਕਲ ਨਹੀਂ ਤੈਨੂੰ ਬੋਲਣ
ਉਹ ਨਹੀਂ ਬੂਟੇ, ਗੱਲ ਤਾਂ ਮੇਰੇ ਤਾਂ ਸੁਣ ਲੈ।
ਹੈਂ।
ਜਦੋਂ ਆਪਾਂ ਇਹ ਨਵਾਂ ਤੌੜਾ ਲਈਏ, ਇਹਦਾ ਮਤਲਬ ਇਹੀ ਹੁੰਦਾ ਹੁੰਦਾ ਵੀ ਕੋਈ ਮਰ ਗਿਆ।
ਤੂੰ ਨਾ ਚੱਜ ਨਾਲ ਬੋਲੀ, ਭੈਣ ਦੇ ਦਿਆ, ਮਾਰੂ ਤੇਰੇ ਡਾਂਗਾ ਧੌਣ ਦੇ ਵਿੱਚ ਦੋ।
ਉਹ ਬੋਲਦਾ ਚੱਜ ਨਾਲ ਹੀ ਆ ਬੂਟਿਆ, ਦੇਖ ਕੇ ਜਾਈ, ਕਦੇ ਘੜਾ ਨਾ ਭੰਨ ਲਈ।
ਚਲੇ ਚੰਗਾ ਰਹਿ ਜਾਏਗਾ ਮੇਰੇ ਕੋਲੋਂ। ਭੈਣ ਦੇਣੇ ਦਾ ਕਲੈਣਾ ਕਿਸੇ ਥਾਂ ਦਾ, ਸਾਰਾ ਪਿੰਡ ਤਾਂ ਹੀ ਇਹਨੂੰ ਗਾਲਾਂ ਕੱਢਦਾ। ਐਡਾ ਕੰਦਾ ਇਹ, ਇਹਦੀਆਂ ਅੱਖੀਆਂ ਪੂਰੀਆਂ ਹੁੰਦੀਆਂ ਨਹੀਂ। ਉਹ ਗੱਲ ਕੀਤੀ ਜੇ ਸਾਲਿਆ ਮੇਰਾ, ਤਾਂ ਹੀ ਤੈਨੂੰ ਸਾਰਾ ਪਿੰਡ ਗਾਲਾਂ ਕੱਢਦਾ। ਤੂੰ ਕਰਤੀ ਨਾ ਅੱਖੀ ਪੂਰੀ ਤੇਰੀ ਹੋ ਗਈ, ਤੇਰੀ ਜ਼ਬਾਨ ਕਾਲੀ ਆ, ਕਾਲੀ ਜ਼ਬਾਨ ਵਾਲਿਆ, ਤਾਂ ਹੀ ਤੈਨੂੰ ਜੁੱਤੀਆਂ ਪੈਂਦੀਆਂ।
ਜੀਤੀ ਪੁੱਤ ਉੱਠ, ਪੁੱਤ ਬਾਹਰ ਆ।
ਆਇਆ ਬਾਪੂ ਜੀ।
ਦੱਸ ਲੈ ਕਿੰਨਾ ਦਿਨ ਚੜਿਆ, ਉੱਠਦੀ ਮਰਦੀ ਨਹੀਂ ਪਈ। ਤੂੰ ਐਂ ਕਰ, ਉਹ ਬਾ ਮੈਂ ਚਿੱਬੜ ਪਏ ਸੁੱਕਣੇ, ਜਾ ਮੇਰੇ ਪੁੱਤ ਲੈ ਕੇ ਆ।
ਜੀ ਬਾਪੂ ਜੀ।
ਅੱਜ ਮੈਂ ਚਟਨੀ ਰਗੜ ਕੇ ਖਾਊ ਆਪਦੇ ਹੱਥੀਂ।
ਲਿਆਉਣਾ ਲਿਆਉਣਾ ਬਾਪੂ ਜੀ।
ਹੈਂ, ਆ ਕੀ ਹੋ ਗਿਆ ਇਹਨਾਂ ਨੂੰ? ਡੈਡੀ ਨੂੰ ਦਿਖਾਨੀ ਆ।
ਵਹਿਣਾ ਯਾਰ, ਜਨਾਨੀ ਬਿਨਾਂ ਵੀ ਕੋਈ ਹਾਲ ਨਹੀਂ ਕਰਦਾ। ਧਰਮ ਨਾਲ ਹੁਣ ਜਵਾਕੜੀ ਨੂੰ ਮੈਂ ਕੀ ਕਹਾਂ? ਸੌਣ ਦੀ ਉਮਰ ਚਾਹੀਦੀ ਖੇਡਣ ਕੁੱਦਣ ਦੀ, ਤੇ ਕੰਮ ਤੇ ਕਰ ਲਾਤੀ ਮੈਂ। ਹੁਣ ਮੈਂ ਬੱਚੇ ਨੂੰ ਕੀ ਆਖਾਂ? ਪੁੱਤ ਆ ਜਾ ਹੁਣ, ਇੱਥੇ ਕਾਹਤੋਂ ਖੜੇ ਆ? ਆ ਜਾ ਪੁੱਤ।
ਆਇਆ ਆਇਆ ਬਾਪੂ ਜੀ। ਬਾਪੂ ਜੀ, ਉਹ ਦੇਖਿਓ ਚੱਬੜਾਂ ਨੂੰ ਕੀ ਹੋ ਗਿਆ।
ਪੈ ਗਿਆ ਬੇੜਾ ਕਾਲੀ ਮੂੰਹ ਵਾਲੇ ਦਾ। ਕਹਿੰਦਾ ਮੇਰੇ ਸਾਲੇ ਦਾ ਕੱਖ ਨਹੀਂ ਹੋ ਸਕਦਾ। ਅੰਦਰ ਪਏ ਮੇਰੇ ਚਿੱਬੜ ਵੀ ਨਹੀਂ ਛੱਡੇ ਇਹਨੇ। ਸਾਲੇ ਦੀ ਨਿਗਾਹ ਪੱਥਰ ਪਾੜ ਦਿੰਦੀ ਆ, ਪੱਥਰ। ਪੁੱਤ ਛੱਡ ਪਰਾਂ ਚਟਨੀ ਨੂੰ, ਅੱਜ ਆਪਾਂ 4 ਵਜੇ ਖਾਣੇ। ਚੱਲ ਜਾ ਮੇਰਾ ਪੁੱਤ।
ਠੀਕ ਆ ਬਾਪੂ ਜੀ।
ਬੇੜਾ ਗਰਕ ਹੋ ਜੇ ਕਾਲੇ ਮੂੰਹ ਵਾਲੇ। ਉਹ ਬੱਲੇ ਤਾਂ।
ਮੈਂ ਛੇਰਾ ਤੇਰੇ ਵੱਲੇ ਹੀ ਚੱਲਿਆ ਸੀ ਭੋਲਾ ਸਿਆਂ।
ਅੱਛਾ ਅੱਛਾ।
ਤੋ ਚੌਧਰੀਆਂ ਬੁੜਾ ਜਿਹਾ ਬਿਮਾਰ ਸੀ ਉੱਥੇ ਲੈਣ ਪਤਾ ਤੇਰਾ ਹੀ ਚੱਲਿਆ ਸੀ। ਮੈਂ ਆਹੋ ਚੱਲਾਂਗੇ ਨਾਲ ਮੋਟਰਸਾਈਕਲ ਤੇ।
ਆਹੋ ਮੈਂ ਵੀ ਚੱਲ। ਨਹੀਂ, ਮੋਟਰਸਾਈਕਲ ਤੇ ਜਾਣਾ ਤਾਇਆ, ਮੈਂ ਚੱਲਿਆ ਪ੍ਰਤਾਪ ਦਾ ਆਟੋ ਪਤਾ ਕਰਨ।
ਹਾਂ, ਤੇ ਫਿਰ ਉਹਦੇ ਤੇ ਚੱਲ ਵੜਾਂਗੇ।
ਆਹੋ, ਪੰਜ ਸਵਾਰੀਆਂ ਆਪਾਂ ਹੈਗੀਆਂ, ਕਿਰਾਇਆ ਵੰਡ ਲਾਂਗੇ।
ਬਹੁਤ ਵਧੀਆ, ਬਹੁਤ ਵਧੀਆ। ਕਿਰਾਏ ਦਾ ਕੋਈ ਨਹੀਂ, ਦੇ ਦਾਂਗੇ ਵੰਡ ਵੁੰਡ ਕੇ।
ਚੱਲ ਠੀਕ ਆ, ਤੂੰ ਚੱਲ ਫਿਰ, ਮੈਂ ਕਰਕੇ ਪਤਾ ਹੁਣ।
ਚੰਗਾ ਚੰਗਾ ਜੀ।
ਕਿਵੇਂ ਪ੍ਰਤਾਪ?
ਉਹ ਵਧੀਆ ਬਾਈ, ਤੂੰ ਸੁਣਾ ਕਿਵੇਂ ਆ?
ਵਧੀਆ ਵਧੀਆ। ਕੱਲ੍ਹ ਨੂੰ ਕੀ ਕਰਨਾ ਈ?
ਕੱਲ ਨੂੰ ਆਪਾਂ ਕਿਹੜਾ ਕਿਤੇ ਛਪਾਰ ਦੇ ਮੇਲੇ ਤੇ ਜਾਣਾ, ਆਹੀ ਕੁਝ ਕਰਨਾ ਜਿਹੜਾ ਅੱਜ ਕਰੀ ਜੰਨੇ। ਸਵਾਰੀਆਂ ਪਿੰਡ ਤੋਂ ਜੀਰੇ, ਜੀਰੇ ਤੋਂ ਪਿੰਡ।
ਤਾਂ ਉਹ ਤਾਂ ਹੈ ਹੀ ਆ ਯਾਰ। ਕੱਲ੍ਹ ਨੂੰ ਆਪਾਂ ਟੈਂਪੂ ਤੇਰਾ ਕਰਨਾ ਕਿਰਾਏ ਤੇ।
ਕੀ ਗੱਲ ਹੋ ਗਈ, ਸੁੱਖ ਤਾਂ ਹੈ?
ਉਹ ਬੁੱਢਾ ਨੀ ਚੌਧਰੀਆਂ ਦਾ।
ਆਹੋ ਯਾਰ, ਸੁਣਿਆ ਤਾਂ ਮੈਂ ਵੀ, ਕਹਿੰਦੇ ਔਖਾ ਹੀ ਆ।
ਔਖਾ ਕਾਹਦਾ, ਸਾਵਾਂ ਤੇ ਹੀ ਆ।
ਹੂੰ।
ਉਹ ਤੈਨੂੰ ਪਤਾ ਹੀ ਆ ਪਿੰਡ ਦਾ ਮਸਲਾ, ਮੂੰਹ ਮਲਾਜਾ ਮਾਰਦਾ ਬੰਦਿਆਂ ਦਾ, ਤੇ ਜਾਣਾ ਤਾਂ ਪੈਣਾ ਹੀ ਆ।
ਨਹੀਂ ਨਹੀਂ, ਚਾਹੀਦਾ ਵੀ ਆ ਜਾਣਾ ਯਾਰ, ਬੰਦਾ ਹੀ ਬੰਦੇ ਦਾ ਦਾਰੂ ਹੁੰਦਾ।
ਤੇ ਮੇਰੇ ਨਾਲ ਦੇ ਕਹਿੰਦੇ ਸੀ ਨਾ ਪ੍ਰਤਾਪ ਤੋਂ ਪਤਾ ਕਰ ਲਈਏ ਟੈਂਪੂ ਦਾ, ਤੇ ਆਟੋ ਕਰਾ ਲੈਂਦੇ ਆ ਤੇ ਪਤਾ ਲੈ ਆਉਣੇ ਜਾ ਕੇ ਉੱਥੇ।
ਅੱਛਾ, ਨਹੀਂ ਕੋਈ ਗੱਲ ਨਹੀਂ, ਫਿਰ ਚਲੇ ਚੱਲਾਂਗੇ ਆਪਾਂ।
ਤੇ ਬੰਦਾ ਕੀ ਹਿਸਾਬ ਕਿਤਾਬ ਫਿਰ ਇਹਦਾ ਕਿਰਾਏ ਦਾ?
ਹਿਸਾਬ ਤਾਂ ਬਈ ਦੇਖ ਯਾਰ, ਪਿੰਡ ਦਾ ਮਸਲਾ, ਪਰ ਗੱਲ ਇਹ ਆ ਕਿ 1500 ਰੁਪਏ ਜੇ ਵਾਰਾ ਖਾਊਗਾ ਮੈਨੂੰ।
1500 ਜ਼ਿਆਦਾ ਯਾਰ।
ਜ਼ਿਆਦਾ ਨਹੀਂ ਆ ਬਾਈ, ਮੈਂ ਤੈਨੂੰ ਸਹੀ ਸਹੀ ਲਾਇਆ, ਕਿਉਂਕਿ ਦੇਖ ਸਾਰੀ ਦਿਹਾੜੀ ਵੀ ਲੱਗ ਜਾਣੀ ਹੈ ਮੈਨੂੰ ਵੀ ਤਾਂ ਉੱਥੇ ਬਹਿਣਾ ਹੀ ਪੈਣਾ ਜਿੰਨੀ ਦੇਰ ਤੁਸੀਂ ਬੈਠੋਗੇ।
ਉਹ ਤਾਂ ਗੱਲ ਤੇਰੀ ਠੀਕ ਆ, ਪਰ 1500 ਜ਼ਿਆਦਾ। ਤੂੰ ਐ ਕਰ ਯਾਰ, 1000 ਤੇ ਵੇਖ ਲੈ ਹੁਣ।
ਹਾਂ। ਨਹੀਂ ਯਾਰ, ਯਾਰ ਤੇ ਵਾਰਾ ਨਹੀਂ ਖਾਣਾ। ਦੇਖ ਪਤਾ ਕੀ ਹੈ, 500 ਦਾ ਤਾਂ ਤੇਲ ਲੱਗ ਜਾਣਾ ਤੇ 500 ਮਗਰ ਦਿਹਾੜੀ। ਨਹੀਂ ਯਾਰ, ਪਤਾ ਉਨਾ ਜ਼ਿਆਦਾ ਤਾਂ ਮੈਂ ਸਵਾਰੀਆਂ 'ਚ ਕਮਾ ਲੈਣਾ।
ਯਾਰ ਮੁੱਦਾ ਹੀ ਉਹੋ ਜਿਹਾ, ਤੈਨੂੰ ਪਤਾ ਪਿੰਡ ਦਾ ਮਸਲਾ ਆਪਣਾ ਯਾਰ, ਕੀ ਕਰੀਏ ਦੱਸ ਹੁਣ।
ਕਿੰਨੇ ਕੁ ਜਣੇ ਹੋ ਜਾਓਗੇ?
ਘੱਟੋ ਘੱਟ 6 ਜਣੇ ਤਾਂ ਅਸੀਂ ਪੱਕੇ ਹੀ ਆ ਨਾ, ਘੱਟੋ ਘੱਟ।
6 ਜਣੇ ਪੱਕੇ ਆ।
ਹਾਂ।
ਚੱਲ ਫਿਰ ਐਂ ਕਰ, ਦੇਖ ਪਿੰਡ ਦਾ ਮਸਲਾ ਨਾ ਮੈਂ ਕਰ ਨਹੀਂ ਸਕਦਾ। 6 ਜਣੇ ਨਾ, 200 ਰੁਪਈਆ ਸਵਾਰੀ ਲੱਗੂਗੀ, 1200 ਦੇ ਵਿੱਚ ਫਿਰ ਮੈਂ ਚਲੇ ਜਾਊਂਗਾ, ਇੰਨੇ 'ਚ ਤਾਂ ਮੈਨੂੰ ਵਾਰਾ ਖਾ ਜਾਊਗਾ।
ਹਾਂ, ਖਾ ਜੂਗਾ ਨਾ?
ਇਹ ਪੂਰਾ ਪੂਰਾ ਹੀ ਆ।
ਤੇ ਵੀ 6 ਤਾਂ ਪੱਕਾ ਹੀ ਆਉਣਗੇ ਨਾ, ਤੇ ਵੱਧ ਵੀ ਸਕਦੇ ਆ।
ਹਾਂ, ਉਹ ਜੇ ਵੱਧ ਜਾਣ ਤੇ ਚੰਗਾ, ਪਰ ਛਿਆਂ ਤੋਂ ਨਾ ਘਟਣ ਬਾਈ।
ਨਹੀਂ ਘਟਦੇ, ਨਹੀਂ 6 ਤੋਂ ਨਹੀਂ ਘਟਦੇ।
ਹਾਂ, ਫਿਰ ਨਾ ਕਹਿ ਜਾਓ, ਪਰ ਗੁੱਸਾ ਨਾ ਕਰਿਆ ਜੋ, ਫਿਰ ਇਦੂ ਘੱਟ ਮੈਨੂੰ ਵਾਰਾ ਨਹੀਂ ਖਾਣਾ।
ਨਹੀਂ ਨਹੀਂ, ਗੁੱਸਾ ਕਰਦਾ ਨਹੀਂ, ਹੁਣ 6 ਤੇ ਪੱਕਾ ਨਾ ਆਪਣਾ।
ਬਈ ਇਹ ਤੁਸੀਂ ਦੇਖਣਾ 6, ਮੈਂ ਰੁਪਈਆ 1200 ਲੈਣਾ। ਮੇਰੀ ਗੱਲ ਸੁਣੋ, ਜੇ ਤੁਹਾਡੇ 6 ਤੋਂ ਸਵਾਰੀਆਂ ਵੱਧ ਗਈਆਂ, 200 ਰੁਪਈਆ ਪਰ ਸਵਾਰੀ ਲੱਗਣੀ ਹੈ, ਤੇ ਜੇ ਰਹਿ ਗਈਆਂ 5 ਤੇ ਭਾਵੇਂ ਹੁਣ 4, ਮੈਂ ਰੁਪਈਆ 1200 ਲੈਣਾ, ਫਿਰ ਨਾ ਕਿਹਾ ਜੋ ਬਈ, ਗੁੱਸਾ ਨਾ ਕਰਿਓ।
ਹੂੰ ਹੂੰ ਨਹੀਂ, ਗੁੱਸੇ ਵਾਲੀ ਗੱਲ ਹੀ ਕੋਈ ਨਹੀਂ ਇਹ ਚ ਭਰਾਵਾ।
ਹਾਂ,
ਭਾਵੇਂ 4 ਤੇ ਭਾਵੇਂ 3, ਤੇਰਾ 1200 ਪੱਕਾ।
ਪੱਕਾ।
ਜੇ ਵੱਧ ਗਿਆ ਤਾਂ 200 ਉੱਤੇ ਲੈ ਲਈ, 14 ਹੋ ਜੂ।
ਉਹ ਪਰ ਸਵਾਰੀ 200 ਰੁਪਈਆ ਲੱਗੂਗਾ,
ਵਾਹ, ਠੀਕ ਆ ਫਿਰ, ਸਿੱਧਾ ਹਿਸਾਬ ਆ ਫਿਰ ਤਾਂ।
ਠੀਕ ਹੈ ਨਾ?
ਚੱਲ ਚੰਗਾ ਪ੍ਰਤਾਪ।
ਹਾਂ, ਇਹ ਮੈਂ ਕਿਹਾ ਬੇਫਿਕਰ ਹੋ ਤੁਸੀਂ, ਤਿਆਰੀ ਰੱਖੋ।
ਪੱਕਾ ਇਸੇ ਟਾਈਮ ਹੀ ਆ ਜੀ ਸੁਬਾਹ। ਚੱਲ ਠੀਕ ਆ, ਓਕੇ।
ਓਕੇ, ਮੈਂ ਆ ਗਿਆ। ਚੱਲ ਵੀ ਲਾਈਏ ਗੇੜਾ, ਟਾਈਮ ਵੀ ਹੋਇਆ ਪਿਆ।
ਭੋਲੇ, ਕੁੜੀ ਨੂੰ ਕਾਹਦੇ ਹੱਥ ਨਾਲ ਲੈ ਚੱਲਿਆ? ਆਪਾਂ ਚੱਲੇ ਤਾਂ ਬੁੜੇ ਦਾ ਪਤਾ ਲੈਣਾ।
ਉਹ ਜੀਤਿਆ, ਤੈਨੂੰ ਨਹੀਂ ਪਤਾ, ਇਹ ਬੋਦੇ ਦੇ ਪ੍ਰਵਚਨ ਹੋਏ ਬੋਦੇ ਦੇ, ਤੇ ਮੈਂ ਕੋਈ ਰਿਸਕ ਨਹੀਂ ਲੈਣਾ ਚਾਹੁੰਦਾ। ਚੋਪੀ ਚੰਗੀ, ਤੂੰ ਨਾ ਬੋਲ। ਆ ਗੁੱਡੀ ਬੈ ਉਧਰੋਂ।
ਲੈ ਮਾੜਾ ਸਾਈਡ ਨੂੰ।
ਚੱਲ ਪ੍ਰਤਾਪ, ਆਪਣੇ ਬੰਦੇ ਪੂਰੇ ਹੁਣ, ਚੱਲੀਏ।
ਹਾਂ।
1 2 3 4 ਤੇ 5। ਇਹ ਕੀ ਗੱਲ ਵੀ ਭੋਲਿਆ? ਗੱਲ 6 ਬੰਦਿਆਂ ਦੀ ਹੋਈ ਸੀ, ਬੰਦੇ 5 ਹੀ ਆ।
ਉਹ ਗੱਲ ਤਾਂ ਛੇਆਂ ਦੀ ਹੋਈ ਸੀ, ਪਰ ਬੂਟੇ ਨੂੰ ਤਾਂ ਪੋਤਰਾ ਭਾਅ ਕੇ ਤੇ ਲੈ ਗਿਆ, ਮੈਨੂੰ ਪਤਾ ਨਹੀਂ ਕਿੱਥੇ ਗਿਆ। ਤੇ ਕੋਈ ਨਹੀਂ, ਚੱਲ ਤੂੰ ਤੋਰ।
ਬਾਈ ਮੈਂ ਨਹੀਂ ਜਾਣਦਾ ਬੂਟੇ ਨੂੰ ਪੋਤਰਾ ਲੈ ਗਿਆ ਕਿ ਭਾਵੇਂ ਦੋਤਰਾ ਲੈ ਗਿਆ, ਬੰਦੇ ਪੂਰੇ ਕਰੋ, ਮੈਂ ਤਾਂ ਫੇਰ ਤੁਰੂੰ।
ਯਾਰ ਇਹ ਕੀ ਗੱਲ ਪ੍ਰਤਾਪ ਯਾਰ, ਤੂੰ ਤਾਂ ਅੜੀ ਗਿਆ ਫਿਰ।
ਯਾਰ ਅੜਨਾ ਕੀ ਆ, ਤੈਨੂੰ ਮੈਂ ਪਹਿਲਾਂ ਹੀ ਦੱਸਿਆ ਸੀਗਾ।
ਯਾਰ ਮੈਂ ਕਿਹਾ 6 ਤੋਂ 7 ਵੀ ਹੋ ਸਕਦੇ, ਪਰ ਹੁਣ ਮੈਂ ਕੀ ਕਰਾਂ ਜੇ ਬੰਦਾ ਹੀ ਮੁੱਕਰ ਗਿਆ ਯਾਰ।
ਸੱਤਾਂ ਨੂੰ ਛੱਡ ਭੁੱਲਿਆ, ਮੇਰੇ ਲੋ 10 ਕਰ ਲੋ, ਕੋਈ ਇਤਰਾਜ਼ ਨਹੀਂ, ਪਰ ਆਹ ਕੀ ਗੱਲ ਹੋਈ? ਤੁਸੀਂ ਤਾਂ ਛਾਂ ਤੋਂ ਵੀ ਬੇੜਾ ਗਰਕ ਕਰਤਾ ਯਾਰ। ਨਹੀਂ ਵਾਰਾ ਖਾਂਦਾ ਮੈਨੂੰ।
ਉਹ ਚੱਲ ਯਾਰ, ਮੁੱਖੇ ਦਾ ਪਤਾ ਲੈ ਲੈਨੇ ਆ।
ਲਾਓ ਮੁੱਖੇ ਨੂੰ ਲਾਓ, ਸੁੱਖੇ ਨੂੰ ਲਾਓ, ਜਿਹਨੂੰ ਮਰਜ਼ੀ ਲਾਓ ਫੋਨ ਲਾਓ, ਪੁੱਛੋ।
ਉਹ ਬੂਟੇ ਬਾਈ, ਕਿੱਥੇ ਚਲਾ ਗਿਆ ਤੂੰ ਹੁਣ?
ਹੈਂ?
ਇਹ ਆ ਪ੍ਰਤਾਪ ਟੈਂਪੂ ਲੈ ਕੇ ਮੇਰੇ ਬੂਹੇ ਖੜਾ। ਅੱਛਾ, ਇਹ ਫਿਰ ਤਾਂ ਔਖਾ ਤੇਰਾ ਯਾਰ।
ਉਹ ਰਾਜੂ ਨੂੰ ਫੋਨ ਲਾ ਲਾ ਯਾਰ।
ਉਹਨੂੰ ਵੀ ਲਾ ਲੈਣਾ। ਉਹ ਬੂਟੇ ਦਾ ਪੋਤਾ ਲੜ ਪਿਆ, ਉਹ ਥਾਣੇ ਗਏ ਆ ਉੱਥੋਂ।
ਉਹ ਜਿੱਥੇ ਤੂੰ ਯਾਰ ਕਿਹਨੂੰ ਕਹਿਣਾ? ਰਾਜੂ ਨੂੰ ਲਾ, ਰਾਜੂ ਨੂੰ ਪੁੱਛ ਲੈ, ਜਿਹਨੂੰ ਮਰਜ਼ੀ ਪੁੱਛ ਲੈ। ਮੇਰੇ ਨਗ ਪੂਰੇ ਕਰੋ, ਸਵਾਰੀਆਂ ਪੂਰੀਆਂ ਹੋਣਗੀਆਂ, ਤੁਰਨਾ ਮੈਂ।
ਰਾਜੂ, ਹਾਂ ਰਾਜੂ ਬਾਈ, ਕੀ ਹਾਲ ਆ ਬਾਈ? ਉਹ ਜਾ ਨਹੀਂ ਪਤਾ ਹੈਂ? ਠੀਕ ਹੈ। ਉਹ ਤਾਂ ਹਸਪਤਾਲ ਬੁੜੇ ਦੇ ਕੋਲੇ ਬੈਠਾ ਉਹਦਾ ਹੀ ਯਾਰ।
ਲੈ ਤੂੰ ਐਵੇਂ ਪੂਛ ਚੱਕੀ ਸੀ ਵੀ ਮੈਂ ਇੰਨੇ ਜਾਣੇ ਇਕੱਠੇ ਹੋ ਕੇ ਜਾਣਾ ਸੀ, ਅਗਲੇ ਤਾਂ ਆਪਦੇ ਆਪਦੇ ਸਾਧਨਾਂ ਤੇ ਚਲੇ ਗਏ ਯਾਰ, ਫਿਰ ਤੁਸੀਂ ਵੀ ਚਲੇ ਜਾਂਦੇ, ਮੇਰੀ ਕੋਈ ਦਿਹਾੜੀ ਖਰਾਬ ਕੀਤੀ
ਉਹ ਤਾਂ ਗੱਲ ਆ ਯਾਰ ਪ੍ਰਤਾਪ, ਐ ਨਾ ਕਰ ਯਾਰ, ਹੁਣ ਫਸ ਗਿਆ, ਮਜਬੂਰੀ ਸਮਝ ਤੂੰ ਬੰਦੇ ਦੀ ਯਾਰ।
ਯਾਰ। ਮਜਬੂਰੀ ਫਿਰ ਮੇਰੀ ਕਾਹਦੀ ਮਜਬੂਰੀ ਹੈ ਯਾਰ? ਮੇਰੀ ਦਿਹਾੜੀ ਤਾਂ ਮਾਰਤੀ ਨਾ ਤੁਸੀਂ
ਯਾਰ ਆਪਾਂ ਇੱਕੋ ਹੀ ਪਿੰਡ ਦੇ ਆ, ਉਹ ਵੀ ਬਾਪੂ ਆਪਣੇ ਪਿੰਡ ਦਾ ਹੀ ਆ।
ਯਾਰ। ਆਪਣੇ ਪਿੰਡ ਦਾ, ਪਰ ਮੈਂ ਜਵਾਕ ਨਹੀਂ ਪਾਲਣੇ, ਮੇਰੀ ਤਾਂ ਭਰਾਵਾ ਆਹੀ ਕਮਾਈ ਆ। ਜੇ ਮੈਂ ਇਸੇ ਤਰ੍ਹਾਂ ਤੁਰਿਆ ਫਿਰਦਾ ਰਿਹਾ ਪਤਾ ਲੈਣ ਲੋਕਾਂ ਦਾ, ਤੇ ਮੇਰਾ ਸਰ ਗਿਆ, ਕਰ ਲਈਆਂ ਕਮਾਈਆਂ ਮੈਂ।
ਤੂੰ ਦੱਸ ਮੈਂ ਹੁਣ ਕੀ ਕਰਾਂ ਯਾਰ?
ਬੰਦੇ ਪੂਰੇ ਕਰੋ, ਸਵਾਰੀਆਂ ਪੂਰੀਆਂ ਕਰੋ, ਹੋਰ ਕੀ ਕਰਨਾ
ਤੇਰੇ ਸਾਹਮਣੇ ਦੋ ਫੋਨ ਤਾਂ ਲਾਏ ਯਾਰ, ਨਹੀਂ ਬੰਦੇ ਆਏ ਤਾਂ ਹੁਣ ਮੈਂ ਕੀ ਕਰਾਂ?
ਚੱਲ ਮੁੱਖੇ ਨੂੰ ਫੋਨ ਲਾ ਕੇ ਪੁੱਛ ਲਾ।
ਉਹ ਬਾਪੂ ਮੁੱਖਾ ਲਾਭ ਗਿਆ ਹੈ ਨਹੀਂ ਇੱਥੇ, ਕਿੱਥੋਂ ਪੁੱਛ ਲਾਂ ਉਹਨੂੰ ਮੈਂ?
ਆ ਹੁਣ ਫਿਰ ਕਿੱਧਰੋਂ ਲੱਭਣਾ?
ਪਤਾ ਯਾਰ ਰੱਬ ਦਾ ਵਾਸਤਾ, ਐ ਨਾ ਕਰ ਫਿਰ ਹੁਣ।
ਯਾਰ? ਰੱਬ ਦਾ ਵਾਸਤਾ ਮੈਨੂੰ ਕਾਹਦਾ ਪਾਉਣਾ, ਮੈਂ ਤੇਰੇ ਅੱਗੇ ਹੱਥ ਜੋੜਦਾ
ਉਹ ਤੇਰਾ ਗਾਂਹ ਪਿਛਾਂਹ ਘਾਟਾ ਪੂਰਾ ਕਰਦਾ, ਗਾਂਹ ਪਿਛਾਂਹ ਕਿਤੇ ਯਾਰ ਲੰਘਦੇ ਟੱਪਦੇ ਹੋ ਜੂ ਕਿਤੇ ਹਿਸਾਬ ਦਾ ਆਪਣਾ।
ਯਾਰ। ਐ ਕਿਵੇਂ ਗੱਡੀ ਚੱਲੂਗੀ ਮੇਰੀ, ਤੂੰ ਮੈਨੂੰ ਦੱਸ, ਤੂੰ ਆਪ ਸਿਆਣਾ ਯਾਰ। 600 ਦਾ ਤੇਲ ਲੱਗ ਜਾਣਾ ਹੈ, 400 ਰੁਪਏ ਪਿੱਛੇ ਮੈਂ ਭੁਕਾਈ ਕਰਦਾ ਫਿਰ ਸਾਰੀ ਦਿਹਾੜੀ।
ਐ ਨਾ ਕਰ ਪ੍ਰਤਾਪ ਯਾਰ, ਆਪਣੇ ਪਿੰਡ ਦਾ ਤਾਂ ਮਸਲਾ, ਮੰਨ ਜਾ ਵੀਰ ਬਣ ਕੇ ਯਾਰ।
ਉਹ ਭਰਾਵਾ ਹੁਣ ਪਿੰਡ ਦਾ ਮਸਲਾ ਨਾ, ਮੈਂ ਇਹੀ ਸੋਚੀ ਜਾਂਦਾ ਵੀ ਪਿੰਡ ਦਾ ਮਸਲਾ, ਪਰ ਤੂੰ ਇਹ ਦੇਖ, ਅੱਧੀ ਦਿਹਾੜੀ ਤੁਸੀਂ ਮੇਰੀ ਇੱਥੇ ਮਾਰਤੀ। ਜੇ ਮੈਂ ਤੁਹਾਨੂੰ ਇੱਥੇ ਛੱਡ ਕੇ ਜਾਣਾ ਗੇੜੇ ਲਾਉਣਾ, ਮੇਰੀ ਉੱਧਰ ਵੀ ਦਿਹਾੜੀ ਗਈ ਤੇ ਆ ਵੀ ਗਈ। ਦੱਸ ਮੈਂ ਕਿਹੜੇ ਖੂਹ ਖਾਤੇ ਪਾਵਾਂ ਯਾਰ ਇਹ ਦਿਹਾੜੀ?
ਚਲੋ ਉਹ ਤਾਂ ਆਈਏ, ਚਲ ਬੋਲ ਵਾਹਿਗੁਰੂ ਚੱਲ ਗਈ ਯਾਰ।
ਉਹ ਬਹਿ ਜਾ ਭਰਾਵਾ, ਉਂਝ ਹੀ ਪਤੰਦਰ ਬਸ।
ਕਿੱਥੋਂ ਬੰਦ ਹੁੰਦਾ? ਉਹ ਹੁਣ ਬੰਦ ਕਾਹਤੋਂ ਕਰਤਾ ਭਰਾਵਾ?
ਓਏ ਉਹ ਬੋਦਾ ਭੱਜਾ ਆਉਂਦਾ, ਉਹਨੂੰ ਬਿਠਾ ਲਗੇ।
ਬੋਦਾ?
ਉਹ ਜੇ ਤੁਸੀਂ ਉਹਨੂੰ ਨਾਲ ਲੈ ਕੇ ਜਾਣਾ ਫਿਰ ਅਸੀਂ ਨਹੀਂ ਜਾਣਾਗਾ।
ਅਸੀਂ ਆਪ ਨਹੀਂ ਜਾਣਾ, ਮੈਂ ਚੱਲਿਆ।
ਉਹ ਭਰਾਵਾ ਕਿਸੇ ਨੇ ਵੀ ਨਹੀਂ ਜਾਣਾ, ਬੋਦੇ ਨੂੰ ਜਾਣਾ ਤਾਂ।
ਕਿਉਂ?
ਉਹ ਸਾਰੇ ਪਿੰਡ ਤੋਂ ਮਨਹੂਸ ਬੰਦਾ ਤਾਂ ਉਹ ਆ, ਉਹ ਤੇਰਾ ਵੀ ਨੁਕਸਾਨ ਕਰੂਗਾ, ਸਾਡਾ ਵੀ ਨੁਕਸਾਨ ਕਰੂ ਉਹ।
ਓ ਯਾਰ ਕਿਹੜੀ ਦੁਨੀਆ ਤੇ ਰਹਿੰਦੇ ਤੁਸੀਂ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੈਂ ਆ ਮਨਹੂਸ ਮਨਹਾਸ ਵਾਲੀਆਂ ਗੱਲਾਂ 'ਚ ਵਿਸ਼ਵਾਸ ਨਹੀਂ ਰੱਖਦਾ, ਸੁਣ ਗਿਆ ਨਾ? ਮੇਰੇ ਲਈ ਮੇਰੀ ਸਵਾਰੀ ਰੱਬ ਦਾ ਰੂਪ ਆ, ਮੈਂ ਲੈ ਕੇ ਜਾਊਂ।
ਉਹ ਰੱਬ ਦਾ ਰੂਪ ਨਹੀਂ ਹੈਗਾ, ਦੱਸ ਯਾਰ ਇਹਨੂੰ।
ਤੂੰ ਨਹੀਂ ਵਿਸ਼ਵਾਸ ਕਰਦਾ, ਪਰ ਅਸੀਂ ਤਾਂ ਕਰਦੇ ਆ, ਅਸੀਂ ਨਹੀਂ ਜਾਣਾ ਲੈ ਕੇ ਉਹਨੂੰ ਬਈ।
ਯਾਰ ਐ ਕਿਵੇਂ ਨਹੀਂ ਲੈ ਕੇ ਜਾਣਾ, ਦੱਸ ਹੈ ਕਿ ਨਹੀਂ?
ਉਹ ਸਾਡੇ ਨਾਲ ਹੋਈਆਂ ਬੀਤੀਆਂ ਤੈਨੂੰ ਕੀ ਦੱਸੀਏ ਹੁਣ ਅਸੀਂ।
ਹਾਂ।
ਉਹ ਸਭ ਲੈ ਆਹ ਗੁੱਡੀ ਤੇ ਮੰਨ ਲਾ।
ਅਸੀਂ ਨਹੀਂ ਜਾਂਦੇ ਕਾਲੀ ਜ਼ਬਾਨ ਵਾਲੇ ਨਾਲ।
ਉਹ ਕੁੜੀਏ, ਤੂੰ ਤਾਂ ਪੜ੍ਹੀ ਲਿਖੀ ਹੈ ਨਾ, ਇਹ ਤਾਂ ਚੱਲ ਮੰਨਿਆ ਵੀ ਅਨਪੜ੍ਹ ਆ। ਉਹ ਪੜ੍ਹੀ ਲਿਖੀ ਹੋ ਕੇ ਵੀ ਤੂੰ ਇਹਨਾਂ ਗੱਲਾਂ 'ਚ ਵਿਸ਼ਵਾਸ ਰੱਖਦੀ ਹੈ?
ਇਸ ਹਿਸਾਬ ਤੂੰ ਲਾ, ਜੇ ਪੜ੍ਹੀ ਲਿਖੀ ਹੋ ਕੇ ਵਿਸ਼ਵਾਸ ਰੱਖਦੀ, ਉਹ ਕਿੱਡਾ ਖਤਰਨਾਕ ਬੰਦਾ ਹੋਊਗਾ।
ਉਹ ਭਰਾਵਾ, ਜੇ ਮੈਂ ਐ ਸੋਚਣ ਲੱਗ ਗਿਆ ਤਾਂ ਮੇਰਾ ਚੱਲ ਗਿਆ ਧੰਦਾ। ਮੇਰੇ ਲਈ ਸਵਾਰੀ ਮੇਰੀ ਰੱਬ ਦਾ ਰੂਪ ਆ, ਮੈਂ ਕਿਸੇ ਕੀਮਤ ਤੇ ਨਹੀਂ ਛੱਡਣੀ। 200 ਦੀ ਸਵਾਰੀ ਯਾਰ ਐ ਕਿਵੇਂ ਛੱਡ ਦਿਆਂ ਮੈਂ? ਮੈਨੂੰ ਲੱਗਦਾ ਤੁਹਾਡੀ ਉਹਦੇ ਨਾਲ ਕੋਈ ਲਾਗ ਡਾਟ ਆ ਜਿਹੜਾ ਤੁਸੀਂ ਉਹਨੂੰ ਲਿਜਾਣਾ ਨਹੀਂ ਚਾਹੁੰਦੇ। ਓਏ ਨੈਸ਼ ਨੂਸ਼ ਕੁਛ ਨਹੀਂ ਹੁੰਦਾ, ਸੁਣ ਗਿਆ ਨਾ?
ਉਹ ਭਰਾਵਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਾਰੇ ਪਿੰਡ ਤੋਂ ਬੇਕਾਰ ਬੰਦਾ ਹੈ, ਕੰਮ ਧੰਦਾ ਇਹ ਕਰਦਾ ਨਹੀਂਗਾ। ਉਹ ਬੀੜੀਆਂ ਦਾ ਬੰਡਲ ਲੈਣੀ 10-10 ਰੁਪਈਏ ਲੋਕਾਂ ਤੋਂ ਮੰਗਦਾ ਫਿਰਦਾ। ਉਹ ਤੈਨੂੰ 200 ਰੁਪਈਆ ਕਿੱਥੋਂ ਦਊ ਯਾਰ? ਓਏ ਉਹਦੀ ਸ਼ਕਲ ਵੇਖ ਕੇ ਤਾਂ ਰੋਟੀ ਨਹੀਂ ਮਿਲਦੀ ਲੋਕਾਂ ਨੂੰ, ਤੇ ਤੂੰ 200 ਰੁਪਈਆ ਭਾਲਦਾ। ਉਹ ਰੱਬ ਦਾ ਵਾਸਤਾ, ਜਿੱਦ ਨਾ ਕਰ, ਚੱਲ। ਜੇ ਉਹ ਆਪਣੇ ਨਾਲ ਗਿਆ, ਨੁਕਸਾਨ ਪੱਕਾ ਹੋਊਗਾ।
ਉਹ ਗੱਲ ਸੁਣ ਲਓ ਮਿੱਤਰੋ ਮੇਰੀ ਕੰਨ ਖੋਲ ਕੇ, ਮੈਂ ਇਹੋ ਜਿਹੇ 100 ਮਨਹੂਸਾਂ ਨੂੰ ਨਾਲ ਲਿਜਾਣ ਲਈ ਤਿਆਰ ਹਾਂ। ਨਾਲੇ ਮੈਂ ਤੁਹਾਨੂੰ ਸਾਬਤ ਕਰੂੰਗਾ ਵੀ ਇਹੋ ਜਿਹੇ ਬੰਦੇ ਨੂੰ ਨਾਲ ਬਿਠਾਉਣ ਨਾਲ ਕੋਈ ਨੁਕਸਾਨ ਨਹੀਂ ਹੁੰਦਾ। ਐਵੇਂ ਸ਼ਰੀਫ ਬੰਦੇ ਦੇ ਇਲਜ਼ਾਮ ਲਾਈ ਜਾਂਦੇ ਜਾਂ ਉਹਨੂੰ ਬਦਨਾਮ ਕਰ ਛੱਡਿਆ। ਉਹ ਵੇਖੋ ਤਾਂ ਸਹੀ ਕਿਵੇਂ ਵਿਚਾਰਾ ਹੌਂਕਦਾ ਆਉਂਦਾ। ਕੀ ਪਤਾ ਉਹਦਾ ਕਿੰਨਾ ਕੁ ਮਨ ਕਰਦਾ ਬਾਪੂ ਨੂੰ ਮਿਲਣ ਨੂੰ। ਹੋ ਸਕਦਾ ਬਾਪੂ ਨੇ ਵੀ ਆਖਰੀ ਸਮੇਂ ਦੇ ਵਿੱਚ ਉਹਦੇ ਨਾਲ ਰਹਿਣਾ ਹੋਵੇ, ਕੋਈ ਗੱਲਾਂ ਕਰਨੀਆਂ ਹੋਣ।
ਉਹ ਭਰਾਵਾ, ਉਹ ਤੂੰ ਬਾਹਲਾ ਹਮਦਰਦ ਜਿਹਾ ਨਾ ਬਣ ਹੁੰਦਾ। ਉਹ ਤੈਨੂੰ ਪਤਾ ਨਹੀਂ ਕਿੱਡਾ ਮਾੜਾ ਬੰਦਾ ਈ ਉਹ। ਤੂੰ ਨੁਕਸਾਨ ਆਪਦਾ ਕਰਾ ਕੇ ਹੀ ਹਟੇਗਾ ਮੈਨੂੰ ਲੱਗਦਾ।
ਪਰਸਪਰ ਹੋ ਲੈਣ ਦੇ ਨੁਕਸਾਨ, ਨੁਕਸਾਨ ਮੇਰਾ ਹੀ ਹੋਊ, ਤੁਹਾਡਾ ਤਾਂ ਨਹੀਂ ਹੁੰਦਾ। ਮੈਂ ਹੁਣ ਨਾਲ ਲਿਜਾਣਾ ਹੀ ਲਿਜਾਣਾ ਉਹਨੂੰ, ਜੋ ਮਰਜ਼ੀ ਹੋ ਜੇ। ਉਹ ਵੇਖਣ ਨੂੰ ਤੁਸੀਂ ਪੜ੍ਹੇ ਲਿਖੇ ਲੱਗਦੇ ਹੋ, ਗੱਲਾਂ ਤੁਸੀਂ ਅਨਪੜ੍ਹਾਂ ਵਾਲੀਆਂ ਕਰਦੇ ਹੋ। ਉਹ ਕਿਉਂ ਚੰਗੇ ਭਲੇ ਬੰਦੇ ਨੂੰ ਤੁਸੀਂ ਸ਼ਰੀਫ ਬੰਦੇ ਨੂੰ ਬਦਨਾਮ ਕੀਤਾ ਹੋਇਆ ਪਿੰਡ 'ਚ?
ਚੰਗਾ ਭਰਾਵਾ, ਜੇ ਨਹੀਂ ਮੰਨਦਾ ਤੇ ਲੈ ਚੱਲ ਫਿਰ, ਸਾਨੂੰ ਕੀ ਹੈ।
ਚਲੋ ਕੋਈ ਨਹੀਂ, ਲੈ ਕੇ ਜਾਊਂਗਾ ਮੈਂ, ਨਾਲੇ ਸਾਬਤ ਕਰੂੰਗਾ ਵੀ ਕੱਖ ਨਹੀਂ ਹੁੰਦਾ ਇਹੋ ਜਿਹੇ ਬੰਦੇ ਦੇ ਨਾਲ ਬੈਠਣ ਦੇ ਨਾਲ। ਤੁਸੀਂ ਬੈਠੋ। ਉਹ ਆ ਜਾ, ਆ ਜਾ ਬੋਧੇ, ਆ ਜਾ ਭੱਜਿਆ। ਉਹ ਤੂੰ ਉਰੇ ਆ, ਇੱਧਰ ਇੱਥੇ ਬੈਠ, ਬੈਠ, ਸਾਹ ਲੈ, ਕਿਵੇਂ ਦਮ ਪੱਟਿਆ ਪਿਆ ਵਿਚਾਰੇ ਦਾ। ਆ ਲੈ ਪਾਣੀ ਪੀ ਪਹਿਲਾਂ, ਆ ਲੈ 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 ਫੜ।
ਉਹ ਮੈਂ ਤਾਂ ਤੈਨੂੰ ਐ,
ਤੂੰ ਤਾਂ ਬੋਲ ਹੀ ਨਾ।
ਉਹ ਯਾਰ ਮੇਰੀ ਗੱਲ ਤਾਂ ਸੁਣ ਲੈ, ਮੈਂ ਗੱਲ ਕਹਿਣ।
ਮੈਂ ਕਿਹਾ ਬੋਦੇ, ਤੂੰ ਬੋਲਣਾ ਨਹੀਂ। ਉਹਨੇ ਤੈਨੂੰ ਬਹਾਲਿਆ, ਬੈਠਾ ਰਹਿ, ਪਰ ਤੂੰ ਬੋਲਣਾ ਨਹੀਂ ਬਸ।
ਉਹ ਯਾਰ ਕਮਾਲ ਦੀ ਗੱਲ, ਤੂੰ ਗੱਲ ਤਾਂ ਸੁਣ।
ਤੈਨੂੰ ਇੱਕ ਵਾਰੀ ਕਹਿ ਦੇਣਾ, ਜੇ ਜਾਣਾ ਚੱਲ ਜਾ, ਜੇ ਬਾਹਲਾ ਬੋਲੇ ਇੱਥੇ ਲਾ ਦਾਂਗੇ ਤੈਨੂੰ। ਚੱਲ ਕੁੜੀਏ, ਅੰਦਰ ਬੋ, ਚੱਲ ਬੈ।
ਉਹ ਬਾਈ, ਤੁਸੀਂ ਤਾਂ ਮੇਰੀ ਗੱਲ ਸੁਣ।
ਉਹ ਭਰਾਵਾ, ਚੁੱਪ ਕਰ ਜਾ ਤੂੰ, ਬਹਿ ਜਾ ਰਮਾਨ ਨਾਲ।
ਉਹ ਯਾਰ ਮੈਂ ਗੱਲ,
ਬਹਿ ਜਾ ਯਾਰ, ਰਮਾਨ ਨਾਲ ਬਹਿ ਜਾ।
ਉਹ ਯਾਰ ਕਮਾਲ ਦੀ ਗੱਲ ਆ, ਤੁਸੀਂ ਬੰਦੇ ਨੂੰ ਬੋਲਣ ਹੀ ਨਹੀਂ ਦਿੰਦੇ ਯਾਰ। ਹੈਂ, ਚਲ ਇੱਕ ਮਿੰਟ ਬਾਅਦ ਚ ਬੈਠੀ।
ਯਾਰ ਸੁਣ ਤਾਂ ਲੈ ਗੱਲ ਤੂੰ ਮੇਰੀ।
ਚੁੱਪ ਚੁੱਪ।
ਚੱਲ ਤੂੰ ਆ ਬਹਿ ਯਾਰ।
ਤੂੰ ਦੱਸ ਕੀ ਕਹਿਣਾ ਚਾਹਣਾ? ਬੋਲਣ ਕਿਉਂ ਨਹੀਂ ਦਿੰਦਾ ਤੁਸੀਂ ਯਾਰ ਉਹਨੂੰ, ਸ਼ਰੀਫ ਬੰਦੇ ਨੂੰ?
ਜਦੋਂ ਬੋਲੂ ਮਾੜਾ ਹੀ ਬੋਲੂ, ਸਾਨੂੰ ਪਤਾ।
ਤੂੰ ਆਰਾਮ ਨਾਲ ਬੈਠ, ਤੂੰ ਗੱਲ ਦੱਸ ਕੀ ਹੈ?
ਯਾਰ ਸੁਣੋਗੇ ਗੱਲ ਬਾਈ ਮੇਰੀ ਫਿਰ?
ਅਸੀਂ ਤਾਂ ਨਹੀਂ ਸੁਣਨੀ, ਉਹਨੂੰ ਸੁਣਾ ਦੇ।
ਯਾਰ ਕਹਿ ਯਾਰ ਇਹਨਾਂ ਨੂੰ ਯਾਰ।
ਓ ਯਾਰ ਗੱਲ ਸੁਣੋ ਬਾਈ, ਜਿਹਦਾ ਜਾਣਾ ਨਾ ਉਹਦੀ ਗੱਲ ਸੁਣੋ। ਮੈਂ ਗੱਡੀ ਤਾਂ ਹੀ ਤੋਰਨੀ ਆ। ਬੋਲ ਯਾਰ, ਤੂੰ ਕੀ ਕਹਿਣਾ ਚਾਹਣਾ?
ਉਹ ਬਾਈ, ਮੈਂ ਐਂ ਕਹਿੰਦਾ ਸੀ, ਮੈਂ ਆਇਆ ਚੌਧਰੀ ਕੇ ਘਰੋਂ, ਚੌਧਰੀਆਂ ਦੇ ਬੁੜੇ ਨੂੰ ਮਿਲ ਗਈ ਛੁੱਟੀ, ਹੁਣ ਉਹ ਠੀਕ ਠਾਕ ਹੈ, ਉਹਨੂੰ ਘਰੇ ਲਿਆਏ, ਤੁਹਾਨੂੰ ਜਾਣ ਦੀ ਲੋੜ ਨਹੀਂ। ਨਾਲ ਤਾਂ ਤੁਸੀਂ ਆਪਦਾ ਪੈਸਾ ਦਾ ਨੁਕਸਾਨ ਕਰੋਗੇ, ਨਾਲੇ ਟਾਈਮ ਖਰਾਬ ਕਰੋਗੇ।
ਅੱਛਾ।
ਹਾਂ, ਆਪਾਂ ਆਪਦੇ ਘਰੇ ਜਾਓ ਤੁਸੀਂ।
ਉਹ ਤਾਂ ਫਿਰ ਛੇਤੀ ਨੇੜੇ ਹੀ ਸੌਰ ਗਿਆ, ਚੌ ਚੱਲੀਏ ਵੀ ਕਰਨ।
ਧੰਨਵਾਦ ਬਾਈ ਓਏ ਤੇਰਾ। ਚੰਗਾ ਪ੍ਰਤਾਪ ਸਿਆਂ, ਮੈਂ ਤਾਂ ਆਪ ਚੱਲਿਆ ਘਰ ਨੂੰ।
ਸਾਰੇ ਸੱਚ ਹੀ ਕਹਿੰਦੇ ਸੀ, ਮੇਰਾ ਸਾਲਾ ਪੰਜ ਸਵਾਰੀਆਂ ਸੀ ਉਹ ਵੀ ਲੈ ਗਿਆ। ਕਿਉਂ ਯਕੀਨ ਕੀਤੇ ਤੇ?